ਕਿਉਂਕਿ ਸ਼ਹਿਰ 'ਚ ਬਹੁਤ ਰੌਲਾ ਹੈ ਜੀ ਕਿ ਕੋਈ ਕਹਿੰਦਾ ਵਿਕ ਗਏ ਜੀ, ਕੋਈ ਕਹਿੰਦਾ ਜੀ ਆਹ ਗੱਲ ਹੋ ਗਈ ਜੀ, ਤੁਹਾਡੇ ਘਰ ਦੇ ਬਾਹਰ ਧਰਨਾ ਵੀ ਲੱਗਾ, ਕਾਂਗਰਸ ਨੇ ਇਲਜ਼ਾਮ ਲਾਇਆ ਕਿ ਤੁਸੀਂ ਵਿਕ ਗਏ ਹੋ। ਸੋ ਕੀ ਤੁਸੀਂ ਵਿਕ ਗਏ ਹੋ? ਫੇਰ ਕਹਿੰਦਾ, ਕੀ ਤੁਸੀਂ ਵਿਕ ਗਏ ਹੋ? ਕੀ ਤੁਸੀਂ ਵਿਕ ਗਏ ਹੋ?
ਪੈਸਿਆਂ ਵਾਲੀ ਗੱਲ ਹੋਈ ਹੁੰਦੀ ਤੇ ਮੈਂ ਆਪਣੇ ਮੁਹੱਲੇ ਵਾਸ ਜਿਹੜੇ ਹੈਗੇ ਆ ਮੁਹੱਲੇ ਵਾਲੇ, ਮੈਂ ਕਿਉਂ ਸੱਦਾ ਉਹਨਾਂ ਨੂੰ ਸਵੇਰੇ ਸੱਤ ਵਜੇ? ਮੈਂ ਬਿਠਾ ਕੇ ਕਿਉਂ ਮੀਟਿੰਗ ਕਰਦਾ ਸਾਰਿਆਂ ਨਾਲ ਕਿ ਮੈਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ।
ਜੀ ਜੀ ਗਏ ਉਹੀ ਵੋਟਰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਫਤਵਾ ਨਹੀਂ ਦਿੱਤਾ ਤੁਹਾਡੇ ਵਾਰਡ ਚੋਂ, ਤੁਹਾਡੇ ਵਾਰਡ ਚੋਂ ਆਮ ਆਦਮੀ ਪਾਰਟੀ ਨੂੰ ਹਰਾਇਆ, ਤੁਹਾਨੂੰ ਜਿਤਾਇਆ, ਉਹ ਵੋਟਰ ਮੰਨ ਗਿਆ ਕਿ ਤੁਸੀਂ ਆਮ ਆਦਮੀ ਪਾਰਟੀ 'ਚ ਚੱਲ ਜਾਓ।
ਵਿਕਾਸ ਜੇ ਹੋਏਗਾ ਤੇ ਪਾਰਟੀ ਦੇ ਵਿੱਚ ਰਹਿ ਕੇ ਹੋਏਗਾ, ਜਿਹਦੀ ਇਸ ਵੇਲੇ ਸਰਕਾਰ ਚੱਲ ਰਹੀ ਹੈ।
ਤੁਹਾਡੇ ਘਰ ਦੇ ਬਾਹਰ ਉਹ ਰਜਿੰਦਰ ਬੇਰੀ ਜਿਹੜੇ ਕਿ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨੇ, ਪੂਰਵ ਵਿਧਾਇਕ ਨੇ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਸੋ ਤੁਸੀਂ ਅਚਾਨਕ ਚਰਚਾ 'ਚ ਆ ਗਏ ਕਿ ਤੁਸੀਂ ਪਾਰਟੀ ਬਦਲ ਲਈ ਰਾਤੋਂ ਰਾਤ। ਸੋ ਆਖਰਕਾਰ ਅਜਿਹਾ ਕੀ ਹੋਇਆ?
ਜਦੋਂ ਅਸੀਂ ਬੇਰੀ ਸਾਹਿਬ ਨਾਲ ਰਾਬਤਾ ਕਾਇਮ ਕੀਤਾ ਸੀਗਾ, ਨੋ ਡਾਊਟ ਉਹ ਵੱਡੇ ਨੇ ਸਾਡੇ ਤੋਂ, ਤੇ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਸਾਨੂੰ ਜੀ ਟਾਈਮ ਦਿੱਤਾ ਜਾਵੇ ਮੇਰੇ ਵਾਰਡ ਦੇ ਵਿੱਚ, ਤੇ ਉਹਨਾਂ ਨੇ ਇੱਕ ਸ਼ਬਦਾਵਲੀ ਵਿੱਚ ਕਹਿ ਦਿੱਤਾ ਕਿ ਮੇਰੇ ਕੋਲ ਮੈਂ ਤੁਹਾਡੇ ਤੁਹਾਡਾ ਜਿਹੜਾ ਏਰੀਆ ਹੈ ਮੇਰੇ ਏਰੀਆ ਦੇ ਵਿੱਚ ਨਹੀਂ ਆਉਂਦਾ, ਸੁਰਿੰਦਰ ਕੌਰ ਮੈਡਮ ਦਾ ਏਰੀਆ ਹੈ, ਉਹ ਸਾਨੂੰ ਆਪਣੇ ਏਰੀਏ ਵਿੱਚ ਇੰਟਰਫੇਅਰ ਨਹੀਂ ਕਰਨ ਦਿੰਦੇ, ਸਾਨੂੰ ਆਪਣੇ ਏਰੀਏ ਵਿੱਚ ਇੰਟਰਫੇਅਰ ਨਹੀਂ ਕਰਨ ਦਿੰਦੇ, ਸਾਨੂੰ ਆਪਣੇ ਏਰੀਏ ਵਿੱਚ ਇੰਟਰਫੇਅਰ ਨਹੀਂ ਕਰਨ ਦਿੰਦੇ।
ਤੇ ਫਿਰ ਸੁਰਿੰਦਰ ਕੌਰ ਜੀ ਨੇ ਤਾਂ ਆ ਕੇ ਕੀਤਾ ਹੀ ਹੋਣਾ ਪ੍ਰਚਾਰ, ਉਹਨਾਂ ਨੇ ਤਾਂ ਮੰਗੀਆਂ ਹੀ ਹੋਣੀਆਂ ਤੁਹਾਡੇ ਵਾਸਤੇ ਵੋਟਾਂ।
ਨਹੀਂ ਜੀ ਨਹੀਂ, ਸੁਰਿੰਦਰ ਕੌਰ ਮੈਮ ਨਾਲ ਤਾਂ ਮੇਰੀ ਅੱਜ ਤੱਕ ਗੱਲ ਵੀ ਨਹੀਂ ਹੋਈ। ਸੁਰਿੰਦਰ ਕੌਰ ਮੈਮ ਨਾਲ ਤਾਂ ਮੇਰੀ ਅੱਜ ਤੱਕ ਗੱਲ ਵੀ ਨਹੀਂ ਹੋਈ। ਉਹਨਾਂ ਕੌਰ ਮੈਮ ਨਾਲ ਤਾਂ ਮੇਰੀ ਅੱਜ ਤੱਕ ਗੱਲ ਵੀ ਨਹੀਂ ਹੋਈ।
ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ, ਅਮਨ singh ਨੇ ਵੱਡਾ ਖੁਲਾਸਾ ਕੀਤਾ ਹੈ ਕਿ ਟਿਕਟ ਤਾਂ ਦੇਤੀ, ਪਰ ਜਿਹੜੀ ਹਲਕਾ ਇੰਚਾਰਜ ਹੈ ਜਿਨ੍ਹਾਂ ਨੇ ਇੱਥੋਂ ਐਮਐਲਏ ਦੀ ਚੋਣਾਂ ਲੜੀਆਂ, ਉਹਨਾਂ ਨੇ ਇਹਨਾਂ ਨਾਲ ਗੱਲ ਤੱਕ ਕਰਨੀ ਜਿਹੜੀ ਹੈ ਸਹੀ ਨਹੀਂ ਸਮਝੀ।
ਮੈਨੂੰ ਕੋਈ ਵੀ ਆਪਣੀ ਰਿਕਾਰਡਿੰਗ ਸੁਣਾ ਦੇਣਾ ਅੱਜ ਤੱਕ, ਜੇ ਮੇਰੀ ਸੁਰਿੰਦਰ ਕੌਰ ਮੈਮ ਨਾਲ ਇੱਕ ਵਾਰੀ ਵੀ ਗੱਲ ਹੋਈ ਹੋਵੇ। ਬਿਲਕੁਲ ਆਹੀ ਕਹਿਣਾ ਚਾਹੁੰਦਾ।
ਤਾਂ ਫਿਰ ਤੁਸੀਂ ਚੋਣਾਂ ਕਿੱਦਾਂ ਜਿੱਤ ਗਏ ਜੀ? ਉਹ ਤਾਂ ਕਹਿੰਦੇ ਜੀ ਪੰਜਾ ਏ, ਪੰਜਾ ਏ, ਪੰਜਾ ਏ, ਕਿ ਪੰਜੇ ਤੇ ਮੋਹਰਾਂ ਲੱਗੀਆਂ ਜੀ ਸਾਰੀਆਂ।
ਚਲੋ ਮੈਂ ਉਹਨਾਂ ਦੀ ਗੱਲ ਤੇ ਫੁੱਲ ਚੜਾ ਦਿੰਦਾ ਜੀ ਕਿ ਅਸੀਂ ਜੀ ਪੰਜੇ ਦੇ ਕਰਕੇ ਜਿੱਤ ਗਏ, ਪਰ ਨਾਲ ਦਾ ਪੰਤਾਲੀ ਨੰਬਰ ਵਾਰਡ, ਚੁਤਾਲੀ ਨੰਬਰ ਵਾਰਡ, ਛਿਆਲੀ ਨੰਬਰ ਵਾਰਡ, ਉੱਥੇ ਵੀ ਪੰਜੇ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਜੀ। ਅੱਜ ਦੀ ਡੇਟ ਦੇ ਵਿੱਚ ਜਲੰਧਰ ਦੀ ਸਿਆਸਤ ਗਰਮਾਈ ਹੋਈ ਹੈ, ਕਦੀ ਦਲ ਬਦਲਣ ਨੂੰ ਲੈ ਕੇ, ਕਦੀ ਜਲੰਧਰ ਦਾ ਮੇਅਰ ਬਣਾਉਣ ਨੂੰ ਲੈ ਕੇ, ਤੇ ਕਦੀ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਰਜਿੰਦਰ ਬੇਰੀ ਨੂੰ ਹਿਰਾਸਤ 'ਚ ਲੈਣ ਦੀ ਚਰਚਾ ਨੂੰ ਲੈ ਕੇ। ਸੋ ਆਖਰਕਾਰ ਇਹ ਸਾਰਾ ਮਸਲਾ ਜਿੱਥੋਂ ਸ਼ੁਰੂ ਹੋਇਆ, ਅੱਜ ਪਹਿਲੀ ਵਾਰੀ ਤੁਹਾਨੂੰ ਕੈਮਰੇ ਦੇ ਸਾਹਮਣੇ ਦਿਖਾ ਰਹੇ ਹਾਂ ਜੀ ਉਹਨਾਂ ਦਾ ਪੱਖ, ਜਿਨ੍ਹਾਂ ਦੇ ਘਰ ਦੇ ਬਾਹਰ ਹੰਗਾਮਾ ਕਰਨ ਗਏ ਸੀ ਕਾਂਗਰਸੀ ਔਰ ਕਹਿ ਰਹੇ ਸੀ ਕਿ ਉਹਨਾਂ ਨੇ ਸਾਡੀ ਟਿਕਟ ਤੇ ਚੋਣਾਂ ਜਿੱਤ ਕੇ ਮੁੜ ਕੇ aap ਜੁਆਇਨ ਕਰ ਲਈ। ਸੋ ਸਾਡੇ ਨਾਲ ਮੌਜੂਦ ਨੇ ਜੀ ਪਾਰਸ਼ਦ ਮਨਮੀਤ ਕੌਰ, ਜੋ ਕਿ ਵਾਰਡ ਨੰਬਰ ਸੰਤਾਲੀ ਤੋਂ ਪਾਰਸ਼ਦ ਬਣੇ ਨੇ ਤੇ ਹੁਣ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਨੇ, ਉਹਨਾਂ ਦੇ ਪਤੀ ਅਮਨ singh ਜੀ। ਸੋ ਅਮਨ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਸਰ, ਧੰਨਵਾਦ ਜੀ।
ਸੋ ਅਮਨ ਜੀ, ਇੱਕ ਬੜਾ ਅਹਿਮ ਸਵਾਲ ਹੈ ਜੀ ਕਿ ਬੜੀਆਂ ਚਰਚਾਵਾਂ ਛਿੜੀਆਂ, ਕਿਉਂਕਿ ਪੂਰਾ ਬਹੁਮਤ ਜਿਹੜਾ ਆਮ ਆਦਮੀ ਪਾਰਟੀ ਨੂੰ ਨਹੀਂ ਆਇਆ, ਉਸ ਤੋਂ ਬਾਅਦ ਚ ਜੁਆਇਨਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ ਔਰ ਤੁਹਾਡੀ ਜੁਆਇਨਿੰਗ ਤੋਂ ਬਾਅਦ ਤੁਹਾਡੇ ਘਰ ਦੇ ਬਾਹਰ ਉਹ ਰਜਿੰਦਰ ਬੇਰੀ, ਜਿਹੜੇ ਕਿ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨੇ, ਪੂਰਵ ਵਿਧਾਇਕ ਨੇ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਸੋ ਤੁਸੀਂ ਅਚਾਨਕ ਚਰਚਾ 'ਚ ਆ ਗਏ ਕਿ ਤੁਸੀਂ ਪਾਰਟੀ ਬਦਲ ਲਈ ਰਾਤੋਂ ਰਾਤ। ਸੋ ਆਖਰਕਾਰ ਅਜਿਹਾ ਕੀ ਹੋਇਆ?
ਅਜਿਹਾ ਤੇ ਸਰ ਜੇ ਮੈਂ ਦੱਸਣਾ ਚਾਹਾਂ ਕਿ ਕਾਂਗਰਸ ਪਾਰਟੀ ਦੀਆਂ ਗਤੀਵਿਧੀਆਂ ਦਾ ਥੋੜ੍ਹਾ ਜਿਹਾ, ਕਿਉਂਕਿ ਜਦੋਂ ਅਸੀਂ ਇਲੈਕਸ਼ਨ ਲੜ ਰਹੇ ਸੀਗੇ ਤੇ ਇਹਨਾਂ ਦੇ ਹੀ ਕੁਝ ਵਰਕਰਾਂ ਨੇ ਸਾਡੇ ਖਿਲਾਫ ਇੱਕ ਮੀਟਿੰਗ ਕੀਤੀ ਕਿ ਮਨਮੀਤ ਕੌਰ ਨੂੰ ਵੋਟ ਨਹੀਂ ਪਾਉਣੀ, ਸਾਰੇ ਝਾੜੂ ਵੱਲ ਆਪਣਾ ਸਮਰਥਨ ਦੇ ਦਿੱਤਾ ਜਾਵੇ। ਇਹ ਵੀ ਜਿਹੜੀ ਮੀਟਿੰਗ ਹੈ ਉਹ ਚਾਰ ਨੰਬਰ ਗਲੀ ਦੇ ਵਿੱਚ ਹੋਈ ਤੇ ਇਹਨਾਂ ਦੇ ਹੀ ਇੱਕ ਕਾਂਗਰਸੀ ਜਿਹੜਾ ਲੀਡਰ ਹੈ ਜਗਦੀਪ ਸਿੰਘ ਸੰਦਰ, ਜਿਹਨੇ ਮੇਰੇ ਮੁਹੱਲੇ ਦੇ ਵਿੱਚ ਕੱਲੀ ਕੱਲੀ ਗਲੀ ਦੇ ਵਿੱਚ ਜਾ ਕੇ ਜਿਹੜੇ ਵੋਟਰਾਂ ਨੂੰ ਕਿਹਾ ਗਿਆ ਕਿ ਤੁਸੀਂ ਝਾੜੂ ਨੂੰ ਵੋਟਾਂ ਪਾਓ।
ਜੀ।
ਸਭ ਤੋਂ ਮੇਨ ਮੁੱਦਾ ਤੇ ਆਹੀ ਸੀਗਾ।
ਮਤਲਬ ਕਾਂਗਰਸੀਆਂ ਨੇ ਕਿਹਾ, ਕਾਂਗਰਸੀਆਂ ਨੇ ਕਿਹਾ ਝਾੜੂ ਨੂੰ ਵੋਟ ਪਾਓ?
ਜੀ ਸਰ, ਜੀ ਸਰ ਜੀ, ਆਹੀ ਗੱਲ ਹੋਈ ਜੀ।
ਜੀ।
ਤੇ ਦੂਸਰੀ ਗੱਲ, ਜਦੋਂ ਅਸੀਂ ਬੇਰੀ ਸਾਹਿਬ ਨਾਲ ਰਾਬਤਾ ਕਾਇਮ ਕੀਤਾ ਸੀਗਾ, ਨੋ ਡਾਊਟ ਉਹ ਵੱਡੇ ਨੇ ਸਾਡੇ ਤੋਂ, ਤੇ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਸਾਨੂੰ ਜੀ ਟਾਈਮ ਦਿੱਤਾ ਜਾਵੇ ਮੇਰੇ ਵਾਰਡ ਦੇ ਵਿੱਚ, ਤੇ ਉਹਨਾਂ ਨੇ ਇੱਕ ਸ਼ਬਦਾਵਲੀ ਵਿੱਚ ਕਹਿ ਦਿੱਤਾ ਕਿ ਮੇਰੇ ਕੋਲ ਮੈਂ ਤੁਹਾਡੇ ਤੁਹਾਡਾ ਜਿਹੜਾ ਏਰੀਆ ਹੈ ਮੇਰੇ ਏਰੀਆ ਦੇ ਵਿੱਚ ਨਹੀਂ ਆਉਂਦਾ, ਸੁਰਿੰਦਰ ਕੌਰ ਮੈਡਮ ਦਾ ਏਰੀਆ ਹੈ, ਉਹ ਸਾਨੂੰ ਆਪਣੇ ਏਰੀਏ ਵਿੱਚ ਇੰਟਰਫੇਅਰ ਨਹੀਂ ਕਰਨ ਦਿੰਦੇ। ਤੇ ਉਸ ਤੋਂ ਬਾਅਦ ਅਸੀਂ
ਅੱਛਾ, ਮਤਲਬ ਤੁਸੀਂ ਉਹਨਾਂ ਨੂੰ ਪ੍ਰਚਾਰ ਵਾਸਤੇ ਕਿਹਾ ਰਜਿੰਦਰ ਬੇਰੀ ਹਵਾ ਨੂੰ ਕਿ ਮੇਰੇ ਇਲਾਕੇ ਜਾ ਕੇ ਪ੍ਰਚਾਰ ਕਰੋ, ਟਿਕਟ ਤਾਂ ਦੇਤੀ ਆ, ਤੇ ਉਹਨਾਂ ਨੇ ਮਨਾ ਕਰਤਾ।
ਮਨਾ ਨਹੀਂ ਜਾਂਦਾ ਕਿ ਉਹ ਕਿ ਸੁਰਿੰਦਰ ਕੌਰ ਮੈਮ ਸਾਡੇ ਏਰੀਆ ਦੇ ਵਿੱਚ ਇੰਟਰਫੇਅਰ ਨਹੀਂ ਕਰਨ ਦਿੰਦੇ।
ਤੇ ਫਿਰ ਸੁਰਿੰਦਰ ਕੌਰ ਜੀ ਨੇ ਤਾਂ ਆ ਕੇ ਕੀਤਾ ਹੀ ਹੋਣਾ ਪ੍ਰਚਾਰ, ਉਹਨਾਂ ਨੇ ਤਾਂ ਮੰਗੀਆਂ ਹੀ ਹੋਣੀਆਂ ਤੁਹਾਡੇ ਵਾਸਤੇ ਵੋਟਾਂ।
ਨਹੀਂ ਜੀ ਨਹੀਂ, ਸੁਰਿੰਦਰ ਕੌਰ ਮੈਮ ਨਾਲ ਤਾਂ ਮੇਰੀ ਅੱਜ ਤੱਕ ਗੱਲ ਵੀ ਨਹੀਂ ਹੋਈ, ਉਹਨਾਂ ਦੇ ਬੇਟੇ ਨਾਲ ਗੱਲ ਹੋਈ ਕਰਨ ਨਾਲ।
ਅੱਛਾ, ਉਹਨਾਂ ਨਾਲ ਵੀ ਨਹੀਂ ਗੱਲ ਹੋਈ। ਦੇਖੋ ਜੀ, ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ, ਅਮਨ singh ਨੇ ਵੱਡਾ ਖੁਲਾਸਾ ਕੀਤਾ ਹੈ ਕਿ ਟਿਕਟ ਤਾਂ ਦੇਤੀ, ਪਰ ਜਿਹੜੀ ਹਲਕਾ ਇੰਚਾਰਜ ਹੈ, ਜਿਨ੍ਹਾਂ ਨੇ ਇੱਥੋਂ ਐਮਐਲਏ ਦੀ ਚੋਣਾਂ ਲੜੀਆਂ, ਉਹਨਾਂ ਨੇ ਇਹਨਾਂ ਨਾਲ ਗੱਲ ਤੱਕ ਕਰਨੀ ਜਿਹੜੀ ਹੈ ਸਹੀ ਨਹੀਂ ਸਮਝੀ। ਕੀ ਇਸ ਗੱਲ ਨੂੰ ਕੈਮਰੇ ਦੇ ਸਾਹਮਣੇ ਕਹਿ ਰਹੇ ਹੋ? ਜ਼ਿੰਮੇਵਾਰੀ ਵਾਲੀ ਗੱਲ ਹੈ ਕਿ ਉਹਨਾਂ ਨੇ ਤੁਹਾਡੇ ਨਾਲ ਗੱਲ ਨਹੀਂ ਕੀਤੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਮੈਨੂੰ ਕੋਈ ਵੀ ਆਪਣੀ ਰਿਕਾਰਡਿੰਗ ਸੁਣਾ ਦੇਣ ਅੱਜ ਤੱਕ, ਜੇ ਮੇਰੀ ਸੁਰਿੰਦਰ ਕੌਰ ਮੈਮ ਨਾਲ ਇੱਕ ਵਾਰੀ ਵੀ ਗੱਲ ਹੋਈ ਹੋਵੇ। ਤੇ ਕੋਈ ਆਪਣੇ ਕਰਨ ਭਾਜੀ ਨੇ ਜਿਹੜੇ ਉਹਨਾਂ ਦੇ ਬੇਟੇ ਨੇ, ਉਹਨਾਂ ਨਾਲ ਮੇਰੀ ਗੱਲ ਹੁੰਦੀ ਰਹੀ। ਉਹਨਾਂ ਨੂੰ ਵੀ ਮੈਂ ਇੱਕ ਦਿਨ ਕਿਹਾ ਕਿ ਤੁਸੀਂ ਜੀ ਚੰਨੀ ਸਾਹਿਬ ਕੋਲੋਂ ਟਾਈਮ ਲੈ ਦਿਓ ਸਾਨੂੰ, ਕਿ ਅੱਜ ਅਸੀਂ ਜਲਸਾ ਰਖਾਇਆ ਵਾ ਕਿ ਅਸੀਂ ਤਿੰਨ ਚਾਰ ਸੌ ਲੇਡੀਜ਼ ਨੂੰ ਨਾਲ ਅਸੀਂ ਚੰਨੀ ਸਾਹਿਬ ਦੇ ਨਾਲ ਡੋਰ ਡੋਰ ਕਰਵਾਉਣਾ ਚਾਹੁੰਦੇ ਹਾਂ ਪੂਰੇ ਏਰੀਆ ਦੇ ਵਿੱਚ, ਵੀ ਸਾਨੂੰ ਅੱਧੇ ਘੰਟੇ ਦਾ ਟਾਈਮ ਲੈ ਦਿਓ।
ਜੀ ਜੀ।
ਤੇ ਉਹ ਵੀ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ। ਤੇ ਅਸੀਂ ਫਿਰ ਆਪਣੇ ਜ਼ੋਰ ਦੇ ਉੱਤੇ ਹੀ ਕਿ ਜਿਹੜਾ ਅਸੀਂ ਡੋਰ ਡੋਰ ਤੇ ਆਪਣੀਆਂ ਜਲਸੇ ਉਸ ਦਿਨ ਕੀਤੇ, ਆਖਰੀ ਦੋ ਦਿਨ ਦੀ ਗੱਲ ਹੈ।
ਮਤਲਬ ਨਾ ਚੰਨੀ, ਨਾ ਸੁਰਿੰਦਰ ਕੌਰ ਤੇ ਨਾ ਰਜਿੰਦਰ ਬੇਰੀ, ਯਾਨੀ ਕਿ ਕਾਂਗਰਸ ਦਾ ਕੋਈ ਵੀ ਜ਼ਿਲ੍ਹੇ ਦਾ ਸਟਾਰ ਕੰਪੇਨਰ ਤੁਹਾਡੀ ਕੰਪੇਨ 'ਚ ਨਹੀਂ ਆਇਆ ਹੈ, ਕਹਿਣਾ ਚਾਹ ਰਹੇ ਹੋ?
ਜੀ। ਨਹੀਂ ਆਇਆ, ਨਹੀਂ ਆਇਆ ਜੀ, ਨਹੀਂ ਆਇਆ। ਬਿਲਕੁਲ ਆਹੀ ਕਹਿਣਾ ਚਾਹੁੰਦਾ।
ਤਾਂ ਫਿਰ ਤੁਸੀਂ ਚੋਣਾਂ ਕਿੱਦਾਂ ਜਿੱਤ ਗਏ ਜੀ? ਉਹ ਤਾਂ ਕਹਿੰਦੇ ਜੀ ਪੰਜਾ ਏ, ਪੰਜਾ ਏ, ਪੰਜਾ ਏ, ਕਿ ਪੰਜੇ ਤੇ ਮੋਹਰਾਂ ਲੱਗੀਆਂ ਜੀ ਸਾਰੀਆਂ।
ਚਲੋ ਮੈਂ ਉਹਨਾਂ ਦੀ ਗੱਲ ਤੇ ਫੁੱਲ ਚੜਾ ਦਿੰਦਾ ਜੀ ਕਿ ਅਸੀਂ ਜੀ ਪੰਜੇ ਦੇ ਕਰਕੇ ਜਿੱਤ ਗਏ, ਪਰ ਨਾਲ ਦਾ ਪੰਤਾਲੀ ਨੰਬਰ ਵਾਰਡ, ਚੁਤਾਲੀ ਨੰਬਰ ਵਾਰਡ, ਛਿਆਲੀ ਨੰਬਰ ਵਾਰਡ, ਉੱਥੇ ਵੀ ਪੰਜੇ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਜੀ। ਅੱਛਾ, ਜ਼ਮਾਨਤਾਂ ਜ਼ਬਤ ਹੋ ਗਈਆਂ ਨਾਲ ਦੇ ਵਾਰਡਾਂ 'ਚ?
ਉੱਥੇ ਕਿਉਂ ਨਹੀਂ ਪੰਜੇ ਨੇ? ਹਾਂਜੀ, ਛਿਆਲੀ ਨੰਬਰ ਵਾਰਡ ਦੇ ਵਿੱਚ ਜ਼ਮਾਨਤ ਜ਼ਬਤ ਹੋਈ ਜੀ, ਉੱਥੇ ਕਿਉਂ ਨਹੀਂ ਜਿਤਾ ਲਿਆ ਜੀ ਇਹਨਾਂ ਨੇ ਪੰਜੇ ਦੇ ਕਰਕੇ ਜੀ?
ਜੀ।
ਜੇ ਪੰਜੇ ਦਾ ਨਿਸ਼ਾਨ ਦੇ ਕੇ ਹੀ ਬੰਦਾ ਜਿੱਤਦਾ ਆ, ਫਿਰ ਨੀਟੂ ਸ਼ਟਰ ਵਾਲਿਆਂ ਨੂੰ ਖੜਾ ਕਰ ਲੈਂਦੇ।
ਜੀ।
ਠੀਕ ਹੈ ਨਾ?
ਜੀ, ਬੜੇ ਗੱਲ ਤਾਂ ਜੀ, ਨੀਟੂ ਸ਼ਟਰਾਂ ਵਾਲਿਆਂ ਨੂੰ ਖੜਾ ਕਰ ਲੈਂਦੇ, ਪਰ ਚਲੋ ਤੁਹਾਨੂੰ ਖੜੇ ਕਰ ਦਿੱਤਾ ਉਹਨਾਂ ਨੇ।
ਕੀ ਪਤਾ ਉਹਦਾ ਵੀ ਸੁਪਨਾ ਪੂਰਾ ਹੋ ਜਾਂਦਾ।
ਪਰ ਮੈਨੂੰ ਆਹ ਗੱਲ ਦੱਸੋ, ਜੇ ਉਸ ਟਾਈਮ ਬੇਰੀ ਸਾਹਿਬ ਕਹਿੰਦੇ ਸੀ ਕਿ ਉਹਨਾਂ ਦਾ ਹਲਕਾ ਨਹੀਂ ਪੈਂਦਾ, ਤੁਹਾਡੇ ਪ੍ਰਚਾਰ 'ਚ ਨਹੀਂ ਆ ਸਕਦੇ, ਤੇ ਧਰਨਾ ਦੇਣ ਕਿੱਦਾਂ ਆ ਗਏ ਜੀ ਫਿਰ ਉਹ? ਉਦੋਂ ਹਲਕਾ ਨਹੀਂ ਸਮਝ ਆਇਆ ਜੀ ਉਹਨਾਂ ਨੂੰ?
ਉਦੋਂ ਉਦੋਂ ਜੀ ਦੋਨੋਂ ਇਕੱਠੇ ਬੈਠੇ ਸੀਗੇ ਜੀ, ਸ਼ਾਇਦ ਉਦੋਂ ਨਾ ਇੰਟਰਫੇਅਰ ਕਰਨ ਨੂੰ ਕਿਹਾ ਹੋਵੇ ਮੈਡਮ ਨੇ, ਪਰ ਮੈਨੂੰ ਤੇ ਇਹੀ ਜਵਾਬ ਮਿਲਿਆ ਸੀਗਾ ਕਿ ਅਸੀਂ ਉਧਰ ਇੰਟਰਫੇਅਰ ਨਹੀਂ ਕਰ ਸਕਦੇ, ਸੁਰਿੰਦਰ ਕੌਰ ਮੈਮ ਦਾ ਏਰੀਆ ਨੇ, ਤੇ ਅਸੀਂ ਵੀ ਚੁੱਪ ਕਰਕੇ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਜੀ। ਸੋ ਇਹਦਾ ਮਤਲਬ ਇਹ ਮੰਨੀਏ ਕਿ ਕਾਂਗਰਸ ਦੀ ਟਿਕਟ ਲੈ ਕੇ ਵੀ ਤੁਸੀਂ ਘੁੱਟਣ ਮਹਿਸੂਸ ਕਰ ਰਹੇ ਸੀ ਉਸ ਟਾਈਮ ਤੇ?
ਘੁੱਟਣ ਤਾਂ ਨਹੀਂ ਜੀ, ਉਸ ਟਾਈਮ ਤੇ ਸਾਡੇ 'ਚ ਜੋਸ਼ ਹੀ ਬਹੁਤ ਸੀਗਾ, ਕਿਉਂਕਿ ਮੈਂ at the and independent he paper ਭਰਨ ਜਾ ਰਿਹਾ ਸੀਗਾ, ਤੇ ਜਦੋਂ ਰਾਤ, ਹਾਂਜੀ, ਜਦੋਂ ਰਾਤ ਨੂੰ ਸਾਨੂੰ,
ਅੱਛਾ, ਤੁਹਾਡੇ ਕੋਲ ਪਰ ਬੀਜੇਪੀ ਦੀ ਟਿਕਟ ਵੀ ਸੀਗੀ। ਤੁਹਾਡੇ ਤਾਂ ਦੋਨੋਂ ਹੱਥਾਂ ਦੇ ਤੁਹਾਡੇ ਤਾਂ ਦੋਨੋਂ ਹੱਥਾਂ ਦੇ ਵਿੱਚ ਜੀ ਪੂਰੇ ਭਰੇ ਪਏ ਸੀ ਤੁਹਾਡੇ, ਇੱਕ ਪਾਸੋਂ ਬੀਜੇਪੀ ਦੀ ਟਿਕਟ ਸੀ, ਇੱਕ ਪਾਸੋਂ ਕਾਂਗਰਸ ਦੀ ਟਿਕਟ ਸੀ।
ਹਾਂਜੀ ਵੀ
ਸੋ ਜੀ ਇਹ ਤੁਸੀਂ ਪਹਿਲੇ ਕੈਂਡੀਡੇਟ ਸੀ ਜਲੰਧਰ ਦੇ ਜਿੰਨਾ ਦੋਨੋਂ ਟਿਕਟਾਂ ਲੈ ਕੇ ਕਹਿੰਦੇ ਜੀ ਪਹੁੰਚ ਗਏ ਜੀ ਤੁਸੀਂ ਕਾਗਜ਼ ਭਰਨ, ਤੇ ਤੁਸੀਂ ਕਹਿ ਰਹੇ ਹੋ ਆਜ਼ਾਦ ਭਰਨ ਗਏ ਸੀ।
ਬਿਲਕੁਲ ਜੀ। ਜੀ ਸਰ, ਕਿਉਂਕਿ ਆਜ਼ਾਦ ਭਰਨ ਗਏ ਸੀ ਅਸੀਂ ਪੇਪਰ ਮੈਂ, ਤੇ ਉਸ ਤੋਂ ਬਾਅਦ ਜਦੋਂ ਸਾਡੀ ਗੱਲ ਹੋਈ, ਅਪਰੋਚ ਹੋਈ, ਤੇ ਅਸੀਂ ਗੱਲ ਕੀਤੀ ਕਿ ਚਲੋ ਅਸੀਂ ਕਾਂਗਰਸ ਵੱਲੋਂ ਲੜ ਅਹ ਲੜ ਲੈਂਦੇ ਹਾਂ, ਤੇ ਬੀਜੇਪੀ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਹੋਈ ਸਾਡੀ, ਤੇ ਉਹ ਸਾਨੂੰ ਮਨ ਜਿਹੜਾ ਲੜਨ ਦਾ ਉਹ ਨਹੀਂ ਕੀਤਾ ਬੀਜੇਪੀ ਵੱਲੋਂ।
ਜੀ। ਜੀ। ਜੀ।
ਪਰ ਜਿਹੜਾ ਸੁਰਿੰਦਰ ਕੌਰ ਮੈਮ ਦਾ ਸਾਨੂੰ ਉਦੋਂ ਵੀ ਕਰਨ ਜੀ ਨਾਲ ਗੱਲ ਹੋਈ ਟਿਕਟ ਵੇਲੇ ਵੀ, ਤੇ ਉਸ ਟਾਈਮ ਤੇ ਸਾਨੂੰ ਡੇਢ ਵਜੇ ਸਾਨੂੰ ਟਿਕਟ ਜਿਹੜੀ ਆ ਮਿਲੀ, ਤੇ ਜਿਹੜਾ ਉਹਨਾਂ ਨੇ ਲੈਟਰ ਦਿੱਤੀ, ਤੇ ਅਸੀਂ ਪੌਣੇ ਇੱਕ ਤਿੰਨ ਵਜੇ ਅਸੀਂ ਆਪਣੇ ਪੇਪਰ ਭਰੇ।
ਜੀ। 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 ਤੁਸੀਂ ਕਾਗਜ਼ ਭਰਨ ਗਏ ਸੀ ਆਪਣੇ ਆਜ਼ਾਦ, ਤੇ ਇਹਨਾਂ ਨੇ ਤੁਹਾਨੂੰ ਕੈਪਚਰ ਕਿੱਦਾਂ ਕੀਤਾ ਕਿ ਤੁਹਾਨੂੰ ਕਾਂਗਰਸ ਦੀ ਟਿਕਟ ਦੇ ਦਿੱਤੀ ਜਾਵੇ?
ਕਿਉਂਕਿ ਜੀ ਇਹਨਾਂ ਕੋਲ ਕੋਈ ਕੈਂਡੀਡੇਟ ਨਹੀਂ ਸੀਗਾ ਜੀ। ਸਾਡੇ ਇੱਥੇ ਚਾਹੇ ਪੁਰਾਣਾ ਕੈਂਡੀਡੇਟ ਜਿਹੜਾ ਸੀਗਾ, ਉਹ ਕੌਂਸਲਰ ਜਿਹੜਾ ਉਹ ਕਾਂਗਰਸ ਦਾ ਸੀਗਾ, ਪਰ ਮੈਂ ਤਾਂ ਇਹ ਕਹਿਣਾ ਆ ਕਿ ਇਹਨਾਂ ਕੋਲ ਤੇ ਕੌ- ਕੌਂਸਲਰ ਸੀਗਾ, ਪਰ ਫਿਰ ਵੀ ਇਹਨਾਂ ਨੂੰ ਕਿੰਨੀ ਕੁ ਲੋੜ ਸੀਗੀ ਕਿ ਜਿਹੜੇ ਇਹਨਾਂ ਨੇ ਆਖਰੀ ਟਾਈਮ ਤੱਕ ਟਿਕਟ ਨਹੀਂ ਅਨਾਉਂਸ ਕੀਤੀ?
ਜੀ। ਜੀ। ਜੀ।
ਕੀ ਕਮੀ ਸੀਗੀ ਉਸ ਕੌਂਸਲਰ ਦੇ ਵਿੱਚ?
ਜੀ ਬਿਲਕੁਲ, ਕਾਂਗਰਸ ਤੇ ਵੱਡਾ ਸਵਾਲ ਖੜਾ ਕਰ ਰਹੇ ਨੇ, ਕਿਉਂਕਿ ਕਾਂਗਰਸ ਦਾ ਕੈਂਡੀਡੇਟ ਹੀ ਨਹੀਂ, ਸਿਟਿੰਗ ਕੌਂਸਲਰ ਸੀ ਉਸ ਇਲਾਕੇ 'ਚ, ਤੇ ਉਹਦੀ ਟਿਕਟ ਕੱਟ ਕੇ ਤੁਹਾਨੂੰ ਦਿੱਤੀ।
ਜੀ ਸਰ।
ਫਿਰ ਇਹਦਾ ਮਤਲਬ ਕੀ ਸਮਝੀਏ ਕਿ ਜਾਂ ਤਾਂ ਕੋਈ ਪੈਸੇ ਦਾ ਲੈਣ ਦੇਣ ਹੋਇਆ, ਜਾਂ ਫਿਰ ਤੁਸੀਂ ਇੰਨੇ ਜ਼ਿਆਦਾ ਮਜ਼ਬੂਤ ਸੀ ਕਿ ਤੁਹਾਡੇ ਮਗਰ ਮਗਰ ਤਰਲੋ ਮੱਛੀ ਹੋਈ ਫਿਰਦੇ ਸੀ ਉਹ? ਕੀ ਕਹੀਏ ਇਹਨੂੰ, ਤੁਸੀਂ ਦੱਸੋ।
ਕਿਉਂਕਿ ਜੀ ਉਹ ਉਸ ਕੈਂਡੀਡੇਟ ਦੇ ਵਿੱਚ ਸਰ ਕੋਈ ਨਾ ਕੋਈ ਪ੍ਰੋਬਲਮ ਦਿੰਦਾ ਹੀ ਸੀਗੀ, ਕਿਉਂਕਿ ਕੋਈ ਵੀ ਉਸ ਕੈਂਡੀਡੇਟ ਦੇ ਨਾਮ ਦੇ ਉੱਤੇ ਹਾਜ਼ਰੀ ਨਹੀਂ ਦੇ ਰਿਹਾ ਸੀਗਾ ਕਿ ਉਸ ਉਹਨੂੰ ਟਿਕਟ ਦਈਏ।
ਜੀ।
ਉਹਦੇ ਉੱਤੇ ਕੋਈ ਪੈਸੇ ਦਾ ਬਲੇਮ ਲਗਾਇਆ ਗਿਆ ਮੇਰੇ ਹਿਸਾਬ ਨਾਲ।
ਜੀ।
ਉਸ ਟਾਈਮ ਦੇ ਵਿੱਚ ਕੋਈ ਅਖਬਾਰ ਦੇ ਵਿੱਚ ਖਬਰਾਂ ਵੀ ਲੱਗੀਆਂ,
ਜੀ।
ਜੀ।
ਤੇ ਕੁਛ ਉਹਨਾਂ ਦੀ ਛਵੀ ਦੇ ਉੱਤੇ ਸੀਗਾ ਕਿ ਉਹਨਾਂ ਦੀ ਜਿਹੜੀ ਛਵੀ ਸੀਗੀ, ਉਹਨਾਂ ਨੇ ਮੁਹੱਲੇ ਦੇ ਵਿੱਚ ਨਾ ਹੀ ਕੋਈ ਕੰਮ ਕਰਾਇਆ।
ਜੀ।
ਪਿਛਲੀਆਂ ਹੀ ਚੋਣਾਂ ਨੂੰ ਲੈ ਕੇ ਚੱਲੀਏ, ਐਮਪੀ ਚੋਣਾਂ ਦੇ ਵਿੱਚ ਜਦੋਂ ਐਮਐਲਏ ਚੋਣਾਂ ਦੇ ਵਿੱਚ ਤੇ ਐਮਪੀ ਚੋਣਾਂ ਦੇ ਵਿੱਚ ਤਿੰਨ ਸੌ ਕੁਛ ਕੁਛ ਵੋਟ ਜਿਹੜੀ ਆ ਉਹ ਕਾਂਗਰਸ ਨੂੰ ਪੈਂਦੀ ਸੀ।
ਜੀ।
ਤੇ ਪੂਰੇ ਵਾਰਡ ਦੇ ਵਿੱਚੋਂ, ਇੱਕ ਬੂਥ ਚੋਂ ਨਹੀਂ, ਪੂਰੇ ਵਾਰਡ ਦੇ ਵਿੱਚੋਂ। ਤੇ ਉਸ ਉਹਨੂੰ ਮੱਦੇਨਜ਼ਰ ਰੱਖਦੇ ਮੇਰੇ ਹਿਸਾਬ ਨਾਲ ਕਾਂਗਰਸ ਨੇ ਉਹਦੀ ਟਿਕਟ ਕੱਟ ਦਿੱਤੀ ਸੀਗੀ।
ਜੀ।
ਤੇ ਉਹ ਨਵਾਂ ਕੈਂਡੀਡੇਟ ਲੱਭ ਰਹੇ ਸੀ ਉਸ ਟਾਈਮ ਤੇ। ਤੇ ਜਦੋਂ ਮੇਰੇ ਹਿਸਾਬ ਨਾਲ ਪਤਾ ਲੱਗਾ ਕਿ ਅਸੀਂ ਵੀ ਜਿਹੜੇ ਆ ਬੀਜੇਪੀ ਤੋਂ ਨਾ ਖੁਸ਼ ਹਾਂ ਇਸ ਵੇਲੇ, ਤੇ ਜਦੋਂ ਰਾਬਤਾ ਕਾਇਮ ਕੀਤਾ ਸਾਡੇ ਨਾਲ ਤੇ ਅਸੀਂ ਉਦੋਂ ਮੰਨ ਗਏ ਸੀਗੇ ਕਿ ਅਸੀਂ ਚਲੋ ਕਾਂਗਰਸ ਤੋਂ ਟਿਕਟ ਲੜ ਲੈਂਦੇ ਹਾਂ।
ਜੀ। ਇੱਥੇ ਮੇਰਾ ਵੱਡਾ ਸਵਾਲ ਹੈ, ਬੀਜੇਪੀ ਤੋਂ ਨਾ ਖੁਸ਼, ਉਸ ਪਾਰਟੀ ਤੋਂ ਨਾ ਖੁਸ਼ ਜਿਸ ਪਾਰਟੀ ਨੇ ਤੁਹਾਨੂੰ ਟਿਕਟ ਦਿੱਤੀ। ਸੋ ਇਹ ਨਾ ਖੁਸ਼ੀ ਦਾ ਕਾਰਨ ਵੀ ਥੋੜਾ ਕਲੀਅਰ ਕਰ ਦਿਓ ਜੀ, ਕਿਉਂਕਿ ਬਾਰ-ਬਾਰ ਇਹ ਗੱਲ ਹੁੰਦੀ ਹੈ ਦਲ ਬਦਲ ਲਿਆ, ਦਲ ਬਦਲ ਲਿਆ, ਪਰ ਅਹਿਮ ਸਵਾਲ ਕਿ ਦਲ ਕਿਉਂ ਬਦਲਿਆ?
ਦੱਸ ਰਿਹਾ ਨਿਖਿਲ ਭਾਈ ਤੁਹਾਨੂੰ ਕਿ ਚਲੋ ਉਹ ਥੋੜੇ ਘਰ ਦੀ ਗੱਲ ਹੈ, ਉਹ ਮੈਂ ਓਪਨਲੀ ਨਹੀਂ ਕਹਿ ਸਕਦਾ।
ਜੀ।
ਸਾਡੇ ਦੋ ਬੰਦਿਆਂ ਦੇ ਵਿੱਚ ਘਰ ਕੋਈ ਗੱਲ ਹੋਈ ਸੀ ਤੇ ਉਹਦੇ ਕਰਕੇ ਜਿਹੜਾ ਕਿ ਮੈਨੂੰ ਥੋੜਾ ਜਿਹਾ ਸਟੈਪ ਲੈਣਾ ਪਿਆ।
ਜੀ। ਜੀ। ਜੀ।
ਪਰ ਕੋਈ ਜੇ ਕਹਿ ਦਈਏ ਕਿ ਕੋਈ ਪੈਸਾ ਅਸੀਂ ਦਿੱਤਾ ਹੈ ਟਿਕਟ ਦੇਣ ਵਾਸਤੇ ਬੇਰੀ ਸਾਹਿਬ ਨੂੰ, ਤੇ ਕੋਈ ਵੀ ਸਾਨੂੰ ਪ੍ਰੂਫ ਕਰ ਦੇਵੇ ਜੀ, ਉਹਦੇ ਡਬਲ ਕਰਕੇ ਮੋੜ ਦਿਆਂਗੇ ਜੀ ਉਹਨਾਂ ਨੂੰ ਵੀ।
ਜੀ। ਜੀ। ਆਖਰਕਾਰ ਅਜਿਹਾ ਕੀ ਹੋ ਗਿਆ ਅਮਨ ਜੀ, ਕਿਉਂਕਿ ਦਲ ਬਦਲ ਲਿਆ? ਤੁਸੀਂ ਗੱਲ ਕੀਤੀ ਕਿ ਬੀਜੇਪੀ ਬੀਜੇਪੀ ਤੋਂ ਤੁਸੀਂ ਨਾ ਖੁਸ਼ ਹੋ ਗਏ, ਅਚਾਨਕ ਉਸ ਪਾਰਟੀ ਤੋਂ ਨਾ ਖੁਸ਼ ਹੋ ਗਏ ਜਿਹਨੇ ਤੁਹਾਨੂੰ ਟਿਕਟ ਦਿੱਤੀ।
ਜੀ ਸਰ, ਸਾਡੇ ਕੋਈ ਦੋ ਬੰਦਿਆਂ ਦੇ ਵਿੱਚ ਮਿਸ ਅੰਡਰਸਟੈਂਡਿੰਗ ਹੋ ਗਈ ਸੀ ਕਿ ਸਾਡਾ ਥੋੜਾ ਜਿਹਾ ਬੋਲ ਬੁਲਾਈਆ ਹੋਇਆ, ਤੇ ਫਿਰ ਜਦੋਂ ਸ- ਸਾਰਿਆਂ ਨੇ ਸਲਾਹ ਕੀਤੀ, ਮੇਰੇ ਸਪੋਰਟਰਾਂ ਨੇ ਜਿਹੜੇ ਮੇਰੇ ਨਾਲ ਯੂਥ ਤੁਰਦਾ ਆ, ਕਿ ਜਿਨ੍ਹਾਂ ਜਿਨ੍ਹਾਂ ਨੇ ਜਾ ਕੇ ਮੁਹੱਲਿਆਂ ਦੇ ਵਿੱਚ ਕੰਪੇਨ ਕਰਨਾ ਸੀ, ਤੇ ਉਹਨਾਂ ਨੇ ਮੈਨੂੰ ਮਨਾ ਕਰ ਦਿੱਤਾ, ਕਹਿੰਦੇ ਆਪਾਂ ਇਲੈਕਸ਼ਨ ਆਜ਼ਾਦ ਲੜ ਲਾਂਗੇ।
ਜੀ। ਜੀ। ਜੀ।
ਫਿਰ ਜਦੋਂ ਅਪਰੋਚਿੰਗ ਹੋਈ ਤੇ ਅਪਰੋਚਿੰਗ ਹੋਈ ਤੇ ਫਿਰ ਉਸ ਤੋਂ ਬਾਅਦ ਉਹ ਸਾਰੇ ਹੀ ਕਹਿਣ ਲੱਗ ਪਏ ਕਿ ਚਲੋ ਆਪਾਂ ਇੱਧਰੋਂ ਟਿਕਟ ਲੈ ਲੈਂਦੇ ਹਾਂ ਸਿੰਬਲ ਦੇ ਉੱਤੇ, ਕੋਈ ਪ੍ਰੋਬਲਮ ਨਹੀਂ ਹੈ।
ਜੀ। ਜੀ।
ਤੇ ਉਸ ਤੋਂ ਬਾਅਦ
ਪਰ ਕਿਹਾ ਤਾਂ ਇਹ ਜਾ ਰਿਹਾ ਕਿ ਮਿੰਟਾਂ 'ਚ ਤੁਹਾਨੂੰ ਟਿਕਟ ਮਿਲੀ ਹੈ, ਯਾਨੀ ਕਿ ਤੁਸੀਂ ਤਾਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਆਜ਼ਾਦ ਕਾਗਜ਼ ਭਰਨ ਗਏ ਤੇ ਮਿੰਟਾਂ ਦੇ ਵਿੱਚ ਟਿਕਟ ਮਿਲ ਗਈ, ਏਡੀ ਕਿਹੜੀ ਫਾਸਟ ਨੈਟਵਰਕਿੰਗ ਹੋਈ?
ਕਹਿ ਦਈਏ ਜੀ ਅੱਠ ਸੱਤ ਅੱਠ ਘੰਟਿਆਂ ਦੇ ਵਿੱਚ ਟਿਕਟ ਮਿਲੀ ਜੀ, ਫਾਈਨਲ ਹੋਇਆ।
ਜੀ।
ਉਹਨਾਂ ਨੇ ਵੀ ਆਪਣਾ ਸਰਵੇ ਕੀਤਾ ਤੇ ਅਸੀਂ ਵੀ ਆਪਣੇ ਜਦੋਂ ਵਿਚਾਰ ਵਟਾਂਦਰਾ ਕਰਕੇ ਮਤਲਬ ਕਹਿ ਦਈਏ ਘੰਟਿਆਂ ਦੇ ਵਿੱਚ, ਮਿੰਟਾਂ ਦੇ ਵਿੱਚ ਤਾਂ ਨਹੀਂ, ਘੰਟਿਆਂ ਦੇ ਵਿੱਚ ਕਹਿ ਸਕਦੇ ਹਾਂ ਕਿ ਇਹ ਗੱਲ ਹੋਈ ਉਹਨਾਂ ਨਾਲ।
ਜੀ। ਜੀ। ਤੇ ਚਲੋ ਚੋਣਾਂ ਤੁਸੀਂ ਜਿੱਤ ਗਏ, ਉਸ ਤੋਂ ਬਾਅਦ ਚੋਂ ਹਿਰਦੇ ਪਰਿਵਰਤਨ ਕਿੱਦਾਂ ਹੋ ਗਿਆ? ਕਿਉਂਕਿ ਸ਼ਹਿਰ 'ਚ ਬਹੁਤ ਰੌਲਾ ਹੈ ਜੀ ਕਿ ਕੋਈ ਕਹਿੰਦਾ ਵਿਕ ਗਏ ਜੀ, ਕੋਈ ਕਹਿੰਦਾ ਜੀ ਆਹ ਗੱਲ ਹੋ ਗਈ ਜੀ, ਤੁਹਾਡੇ ਘਰ ਦੇ ਬਾਹਰ ਧਰਨਾ ਵੀ ਲੱਗਾ, ਕਾਂਗਰਸ ਨੇ ਇਲਜ਼ਾਮ ਲਾਇਆ ਕਿ ਤੁਸੀਂ ਵਿਕ ਗਏ ਹੋ। ਸੋ ਕੀ ਤੁਸੀਂ ਵਿਕ ਗਏ ਹੋ? ਫੇਰ ਕਹਿੰਦਾ, ਕੀ ਤੁਸੀਂ ਵਿਕ ਗਏ ਹੋ?
ਨਹੀਂ ਸਰ, ਵਿਕਣ ਵਾਲੀ ਤਾਂ ਕੋਈ ਇੱਦਾਂ ਦੀ ਗੱਲ ਨਹੀਂ।
ਜੀ।
ਤੇ ਜਦੋਂ ਮੈਂ ਪਾਰਟੀ ਵੀ ਜੁਆਇਨ ਕਰਨੀ ਸੀ ਤੇ ਮੈਂ ਆਪਣੇ ਸਾਰੀਆਂ ਸੱਤ ਕਮੇਟੀਆਂ ਨੇ ਸਾਡੇ ਏਰੀਆ ਦੇ ਵਿੱਚ, ਮੈਂ ਸੱਤੋਂ ਦੀਆਂ ਸੱਤ ਕਮੇਟੀਆਂ ਨੂੰ ਬੁਲਾਇਆ ਪਹਿਲੇ ਆਪਣੇ ਘਰ ਕਿ ਅਸੀਂ ਜੇ ਮੁਹੱਲੇ ਦੇ ਕੰਮ ਕਰਾਉਣੇ ਆ ਜਾਂ ਅਸੀਂ ਆਪਣੇ ਵਿਕਾਸ ਕਰਾਉਣਾ ਮੁਹੱਲੇ ਦਾ, ਤੇ ਸਾਨੂੰ ਪਾਰਟੀ ਨਾਲ ਜੁੜਨਾ ਚਾਹੀਦਾ ਹੈ ਕਿ ਨਹੀਂ।
ਜੀ ਜੀ ਜੀ
ਤੇ ਸਾਰਿਆਂ ਦੀ ਸਹਿਮਤੀ, ਪੂਰੇ ਮੁਹੱਲੇ ਵਾਲਿਆਂ ਦੀ ਸਹਿਮਤੀ ਨੂੰ ਲੈ ਕੇ ਫਿਰ ਹੀ ਮੈਂ ਆਪਣੀ ਪਾਰਟੀ ਜਿਹੜੀ ਹੈ ਚੇਂਜ ਕੀਤੀ ਹੈ, ਨਹੀਂ ਤਾਂ ਮੈਂ ਕਰਨ ਵਾਲਾ ਨਹੀਂ ਸੀ।
ਜੀ।
ਤੇ ਉਸ ਟਾਈਮ ਦੇ ਉੱਤੇ ਵੀ
ਯਾਨੀ ਕਿ ਤੁਸੀਂ, ਤੁਹਾਡਾ ਕਹਿਣਾ ਹੈ, ਤੁਹਾਡਾ ਦਾਅਵਾ ਹੈ ਕਿ ਜਦੋਂ ਤੁਸੀਂ ਚੋਣਾਂ ਜਿੱਤ ਗਏ ਉਸ ਤੋਂ ਬਾਅਦ ਵੀ ਤੁਸੀਂ ਆਪਣੇ ਵੋਟਰਾਂ ਕੋਲ ਪੁੱਛਿਆ ਕਿ ਭਾਈ ਮੈਂ ਆਮ ਆਦਮੀ ਪਾਰਟੀ ਜੁਆਇਨ ਕਰ ਲਵਾਂ,
ਜੀ ਸਰ ਜੀ, ਕਿਉਂਕਿ ਅਪਰੋਚ ਹੋਈ ਹੈ ਜਦੋਂ।
ਪਰ ਉਹ ਵੋਟਰ ਮੰਨ ਕਿੱਦਾਂ ਗਏ? ਉਹੀ ਵੋਟਰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਫਤਵਾ ਨਹੀਂ ਦਿੱਤਾ ਤੁਹਾਡੇ ਵਾਰਡ ਚੋਂ, ਤੁਹਾਡੇ ਵਾਰਡ ਚੋਂ ਆਮ ਆਦਮੀ ਪਾਰਟੀ ਨੂੰ ਹਰਾਇਆ, ਤੁਹਾਨੂੰ ਜਿਤਾਇਆ, ਉਹ ਵੋਟਰ ਮੰਨ ਗਿਆ ਕਿ ਤੁਸੀਂ ਆਮ ਆਦਮੀ ਪਾਰਟੀ 'ਚ ਚੱਲ ਜਾਓ?
ਸਰ ਇਹੀ ਗੱਲ ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਥੇ ਕੋਈ ਆਮ ਆਦਮੀ ਪਾਰਟੀ ਨਹੀਂ, ਕੋਈ ਬੀਜੇਪੀ ਨਹੀਂ, ਕੋਈ ਕਾਂਗਰਸ ਨਹੀਂ, ਨੀਦਰ ਦੈਨ ਕੋਈ ਅਕਾਲੀ ਦਲ ਨਹੀਂ।
ਜੀ
ਜੇ ਲੋਕਾਂ ਨੇ ਵੋਟ ਪਾਈ ਆ, ਉਹ ਸਾਡੇ ਕੰਮਾਂ ਨੂੰ ਦੇਖ ਕੇ ਪਾਈ ਆ, ਕਿਉਂਕਿ ਪਿਛਲੇ ਜਦੋਂ ਮੈਂ ਪਿਛਲੀ ਵਾਰ ਦੋ ਹਜ਼ਾਰ
ਜੀ। ਤੁਸੀਂ ਕੌਂਸਲਰ ਸੀ, ਕੀ ਕੰਮ ਸੀ ਤੁਹਾਡੀ, ਕੀ ਕੰਮ ਕੀਤੇ ਤੁਸੀਂ? ਤੁਸੀਂ ਕੌਂਸਲਰ ਸੀ, ਕੀ ਕੰਮ ਕਰਦੇ ਰਹੇ ਹੋ, ਦੱਸੋ?
ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਸਰ ਪਹਿਲੀ ਵਾਰੀ ਹਾਰੇ ਹਾਂ ਅਸੀਂ, ਤੇ ਪਹਿਲੀ ਗੱਲ ਉਸ ਤੋਂ ਬਾਅਦ ਜੀ ਦੋ ਹਜ਼ਾਰ ਵੀਹ ਦੇ ਵਿੱਚ ਲੋਕਡਾਊਨ ਲੱਗਾ, ਸਾਡੇ ਮੁਹੱਲੇ ਨੂੰ ਲਵਾਰਸਾਂ ਵਾਂਗੂ ਛੱਡ ਦਿੱਤਾ ਗਿਆ ਉਸ ਵਾਰ, ਨਾ ਕੋਈ ਮੋਹਰੇ ਹੋਇਆ, ਸਾਡੇ ਕੌਂਸਲਰ ਵੀ ਸੀ, ਕੋਈ ਮੋਹਰੇ ਨਹੀਂ ਹੋਇਆ ਉਸ ਵੇਲੇ।
ਜੀ ਜੀ। ਜੀ। ਜੀ ਜੀ
ਤੇ ਉਸ ਟਾਈਮ ਤੇ ਅਸੀਂ ਜੀ ਤਕਰੀਬਨ ਮੇਰੇ ਨਾਲ ਜਿਹੜਾ ਯੂਥ ਹੈ ਸੱਤਰ ਅੱਸੀ ਮੁੰਡੇ, ਅਸੀਂ ਆਪ ਆਪਣੀਆਂ ਵੱਡੀਆਂ ਟਰਾਲੀਆਂ ਲੈ ਕੇ ਤੇ ਅਸੀਂ ਆਲੂ ਭਰ ਕੇ ਲਿਆਂਦਾ, ਆਟਾ ਭਰ ਕੇ ਲਿਆਂਦਾ, ਚੌਲ ਭਰ ਕੇ ਲਿਆਂਦੇ, ਪੂਰੇ ਮੁਹੱਲੇ ਦੇ ਵਿੱਚ ਉਹਨੂੰ ਡਿਸਟਰੀਬਿਊਟ ਕਰਵਾਇਆ।
ਜੀ ਜੀ।
ਉਹ ਵੀ ਧੰਨਵਾਦ ਕਰਾਂਗਾ ਪੰਜਾਬ ਕੇਸਰੀ ਵਾਲੇ ਬਾਊ ਜੀ ਦਾ, ਉਹਨਾਂ ਨੇ ਸਾਨੂੰ ਕਾਰਡ ਬਣਾ ਕੇ ਦਿੱਤਾ ਇੱਕ, ਉਹਦੇ ਤੇ ਸੀਗੇ।
ਜੀ ਜੀ
ਫਿਰ ਉਸ ਤੋਂ ਬਾਅਦ ਜੀ ਗੱਲ ਆ ਗਈ ਆਪਣੇ ਮੁਹੱਲੇ ਦੇ ਕੰਮਾਂ ਦੀ। ਸੀਵਰ ਤੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਸੀ ਮੇਰੇ ਮੁਹੱਲੇ ਦੇ ਵਿੱਚ। ਉਹਨੂੰ ਮੱਦੇਨਜ਼ਰ ਰੱਖਦੇ ਜੀ ਅਸੀਂ ਦੋ ਸੀਵਰਮੈਨ ਆਪਣੇ ਰੱਖ ਲਏ। ਮੈਂ ਸੁਪਰ ਸਕਸ਼ਨ ਮਸ਼ੀਨਾਂ ਆਪਣੀਆਂ ਲਈਆਂ, ਫੋਗਿੰਗ ਮਸ਼ੀਨਾਂ ਮੈਂ ਆਪਣੀਆਂ ਖਰੀਦੀਆਂ।
ਜੀ। ਅੱਛਾ, ਆਪਣੀਆਂ ਲੈ ਲਈਆਂ
ਹਾਂਜੀ, ਆਪਣੀਆਂ ਖਰੀਦੀਆਂ ਜੀ ਮਸ਼ੀਨਾਂ ਵੀ ਸੁਪਰ।
ਬਿਨਾਂ ਕੌਂਸਲਰ ਹੁੰਦੇ ਹੋਏ, ਬਿਨਾਂ ਕੌਂਸਲਰ ਹੁੰਦੇ ਹੋਏ?
ਜੀ ਸਰ ਜੀ ਸਰ ਜੀ, ਮੈਂ ਮੈਂ ਤੇ ਆ ਵੀ ਕਹਿੰਦਾ ਪਚਾਸੀ ਵਾਰਡ ਹੈ
ਜੀ ਜੇ ਤਾਂ ਗੱਲ ਜੇ ਤਾਂ ਗੱਲ ਸਹੀ ਹੈ ਤੇ ਜੇ ਤਾਂ ਇਹ ਗੱਲ ਸਹੀ ਹੈ ਤੇ ਤੁਹਾਡਾ ਕਦਮ ਸ਼ਲਾਘਾਯੋਗ ਸੀ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜਦੋਂ ਕੋਈ ਕੌਂਸਲਰ ਹਾਰ ਜਾਂਦਾ, ਜਿੱਤ ਵੀ ਜਾਂਦਾ, ਉਹ ਨਹੀਂ ਬੰਦਾ ਪੰਜ ਸਾਲ ਪੁੱਛਦਾ। ਤੁਸੀਂ ਆਪਣੀਆਂ ਮਸ਼ੀਨਾਂ ਲੈ ਲਈਆਂ ਜੀ।
ਸਰ, ਦੇਖ ਸਕਦੇ ਹੋ ਤੁਸੀਂ, ਭਾਵੇਂ ਮੇਰੇ ਕੋਲ ਕੋਈ ਵੀ ਆਪਣਾ ਰਿਪੋਰਟਰ ਭੇਜ ਦਿਓ। ਮੈਂ ਔ-
ਜੀ, ਕੀ ਕੰਮ ਕਰਦੀਆਂ ਸੀ ਉਹ ਮਸ਼ੀਨਾਂ ਦੇ ਨਾਲ, ਕੀ ਕੰਮ ਕਰਦੇ ਸੀ ਤੁਸੀਂ, ਮਤਲਬ ਵਾਰਡ 'ਚ ਕੀ ਡਿਵੈਲਪਮੈਂਟ ਸੀ?
ਕੋਈ ਵੀ ਸਰ ਡਿਵੈਲਪਮੈਂਟ ਆਈ ਸੀ ਸਰ, ਤੁਸੀਂ ਇਸ ਵੇਲੇ ਮੇਰੇ ਹਿਸਾਬ ਨਾਲ ਜਲੰਧਰ ਸ਼ਹਿਰ ਡੁੱਬਿਆ ਪਿਆ ਜੀ, ਤੇ ਜਿਹੜੀਆਂ ਸਿਰਫ ਮੇਰਾ ਇੱਕ ਵਾਰਡ ਹੋਏਗਾ ਜਿੱਥੇ ਜਿਹੜੀਆਂ ਸੀਵਰ ਦੀਆਂ ਕੰਪਲੇਂਟਾਂ ਮਾਤਰ ਇੱਕ ਪਰਸੈਂਟ ਵੀ ਨਹੀਂ ਹੋਏਗੀ, ਜੇ ਹੋਏਗੀ ਤੇ ਮੇਰੇ ਪ੍ਰਾਈਵੇਟ ਬੰਦੇ ਲੱਗੇ ਨੇ, ਉਹ ਪੂਰੇ ਵਾਰਡ ਦਾ ਸਰਵੇ ਕਰਦੇ ਰਹਿੰਦੇ, ਜਿੱਥੇ ਵੀ ਕੋਈ ਕੰਪਲੇਂਟ ਹੁੰਦੀ ਹੈ ਉਸੇ ਵੇਲੇ ਹੀ ਹੱਲ ਕਰ ਦਿੰਦੇ ਨੇ।
ਜੀ। ਅੱਛਾ ਜੀ।
ਫੋਗਿੰਗ ਮਸ਼ੀਨ ਵੀ ਇੱਦਾਂ ਹੀ ਆ ਜੀ, ਜੇ ਇੱਕ ਵਾਰੀ ਫੋਗਿੰਗ ਮਸ਼ੀਨ ਅਸੀਂ ਚਲਾਈਏ ਆਪਣੇ ਪੂਰੇ ਵਾਰਡ ਦੇ ਵਿੱਚ, ਮੇਰੇ ਹਿਸਾਬ ਨਾਲ ਪੱਚੀ ਹਜ਼ਾਰ ਰੁਪਏ ਦਾ ਖਰਚਾ ਆਉਂਦਾ ਹੈ ਪੂਰਾ ਵਾਰਡ ਵਿੱਚ ਫੋਗਿੰਗ ਕਰਾ।
ਜੀ ਜੀ
ਉਹਦੇ ਵਿੱਚ ਵੀ ਤੇਲ, ਡੀਜ਼ਲ, ਦਵਾਈਆਂ ਸਾਰੀਆਂ ਅਸੀਂ ਆਪਣੇ ਪੱਲਿਓਂ ਲੈ ਕੇ ਦੇਈਦੀਆਂ। ਉਸ ਤੋਂ ਬਾਅਦ ਜੇ ਸੈਂਟਰੀ ਦਾ ਕੋਈ ਕੰਮ ਆ, ਉੱਥੇ ਵੀ ਅਸੀਂ ਆਪਣਾ ਪ੍ਰਾਈਵੇਟ ਇੱਕ ਬੰਦਾ ਰੱਖਿਆ ਹੋਇਆ ਸੀਗਾ ਸੈਂਟਰੀ ਵਾਲਾ।
ਜੀ
ਥੋੜ੍ਹੀ ਜਿਹੀ ਨੌਲੇਜ ਲਈ ਸਰਕਾਰੀ ਵੱਲੋਂ।
ਹੁਣ ਇੱਥੇ ਟੋਕਦਾ ਨਹੀਂ। ਹੁਣ ਇੱਕ ਗੱਲ ਦੱਸੋ, ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਿਉਂ ਕੀਤੀ? ਤੁਹਾਡਾ ਹਿਰਦੇ ਪਰਿਵਰਤਨ ਕਿਉਂ ਹੋਇਆ? ਕੀ ਲੱਗਾ ਕਿ ਤੁਸੀਂ ਆਪ ਜੁਆਇਨ ਕਰੋ, ਵਜ੍ਹਾ?
ਕਿਉਂਕਿ ਸਰ ਪਹਿਲੇ ਤਾਂ ਮੈਨੂੰ ਕਿਤੋਂ ਸਪੋਰਟ ਨਹੀਂ ਮਿਲੀ ਇਹਨਾਂ ਕਾਂਗਰਸ ਵਾਲਿਆਂ ਤੋਂ, ਕਿਉਂਕਿ ਉਸ ਟਾਈਮ ਤੇ ਮੈਨੂੰ ਕਹਿੰਦੇ ਰਹੇ ਕਿ ਇਸ- ਅਸੀਂ ਇੰਟਰਫੇਅਰ ਨਹੀਂ ਕਰ ਸਕਦੇ।
ਜੀ
ਮੇਰੇ ਘਰ ਦੇ ਬਾਹਰ ਆ ਕੇ ਬੈਠ ਗਏ।
ਜੀ
ਫਿਰ ਜੀ ਉਹੀ ਬੰਦੇ ਨਾਲ ਆਏ ਜਿਹੜੇ ਮੇਰੇ ਤੋਂ ਐਂਟੀ ਹੋ ਕੇ ਮੈਨੂੰ ਵੋਟਾਂ ਪਾਉਂਦੇ ਰਹੇ ਕਿ ਆਮ ਆਦਮੀ ਪਾਰਟੀ ਵੱਲ ਤੁਰ ਪਓ ਜੀ ਸਾਰੇ।
ਜੀ ਜੀ
ਠੀਕ ਹੈ ਜੀ।
ਜੀ।
ਫਿਰ ਜੀ ਇਹਨਾਂ ਦੀਆਂ ਆ ਗਈਆਂ ਜੀ। ਫਿਰ ਜਦੋਂ ਗੱਲ ਕਰੀਏ ਕਿ ਜਦੋਂ ਵਧਾਈਆਂ ਦੀ ਗੱਲ ਆ ਜਾਈਏ, ਸ਼ਾਇਦ ਸੁਰਿੰਦਰ ਕੌਰ ਮੈਮ ਨੇ ਅੱਜ ਤੱਕ ਮੈਨੂੰ ਵਧਾਈ ਵੀ ਨਹੀਂ ਦਿੱਤੀ ਹੋਣੀ ਜੀ ਕਿ ਤੁਸੀਂ ਜਿੱਤ ਗਏ।
ਅੱਛਾ ਜੀ,
ਹਾਂਜੀ।
ਫੇਰ ਤਾਂ ਕਲੈਪਿੰਗ ਬਣਦੀ ਹੈ ਜੀ ਕਾਂਗਰਸ ਵਾਸਤੇ, ਕਲੈਪਿੰਗ ਬਣਦੀ ਕਾਂਗਰਸ ਵਾਸਤੇ।
ਉਹਨਾਂ ਦੇ ਬੇਟੇ। ਹਾਂਜੀ।
ਨਾ ਕੈਂਡੀਡੇਟ ਨਾਲ ਗੱਲ ਕਰ ਰਿਹਾ ਹਲਕਾ ਇੰਚਾਰਜ ਤੇ ਨਾ ਤੁਹਾਨੂੰ ਵਧਾਈ ਦੇ ਰਿਹਾ ਜੀ।
ਹਾਂਜੀ, ਮੈਨੂੰ ਵਧਾਈ ਵੀ ਨਹੀਂ ਦਿੱਤੀ ਜੀ ਇੱਕ ਵਾਰੀ ਵੀ ਇਹਨਾਂ ਨੇ। ਫਿਰ ਵੀ ਉਸ ਤੋਂ ਬਾਅਦ ਜਦੋਂ ਮੈਨੂੰ ਫਿਰ
ਜੀ, ਮਤਲਬ ਸਿਆ ਜਿਹੜਾ ਜਿਹੜੇ ਜਿਹਨੂੰ ਆਪਾਂ Punjabi 'ਚ ਸਿਆਪਾ ਕਹਿੰਦੇ, ਸਿਆਪਾ ਕਰਨ ਆ ਗਏ, ਵਧਾਈ ਦੇਣ ਨਹੀਂ ਆਏ।
ਨਹੀਂ ਜੀ ਨਹੀਂ, ਸਿਆਪਾ ਹੀ ਸੀਗਾ ਜੀ ਮੇਰੇ ਮੇਰੇ ਵਾਸਤੇ ਤਾਂ ਸਿਆਪਾ ਹੀ ਸੀ। ਉਸ ਟਾਈਮ ਅਸੀਂ ਮੈਂ ਹੀ ਘਰ ਸੀਗਾ, ਮੇਰੇ ਫੈਮਿਲੀ ਮੈਂਬਰ ਤੇ ਸਾਰੇ ਅਹ, ਮਾਤਾ ਦੇ ਮੱਥਾ ਟੇਕਣ ਗਏ ਹੋਏ ਸੀਗੇ, ਤੇ ਉਦੋਂ ਮੈਂ ਦੇਖਿਆ ਇੱਕੋ ਦਮ ਕਿ ਇਹਨਾਂ ਦਾ ਚਲੋ ਫਿਰ ਅਸੀਂ ਵੀ ਨਹੀਂ ਕੋਈ ਮੋਰੇ ਅਗਰੈਸ਼ਨ ਕੋਈ ਵੀ ਗੱਲ ਨਹੀਂ ਕੀਤੀ ਇਹਨਾਂ ਨੂੰ।
ਜੀ। ਚਲੋ ਅਜਿਹੀ ਨੌਬਤ ਕੀ ਆ ਗਈ ਜੀ, ਉਹਨਾਂ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਨਾ ਪੈ ਗਿਆ ਪੁਲਿਸ ਨੂੰ ਜਾਂ ਹਿਰਾਸਤ ਵਿੱਚ ਲੈਣਾ ਪੈ ਗਿਆ? ਅੱਗੇ ਵੀ ਉਹਨਾਂ ਨੇ ਧਰਨਾ ਲਾਇਆ ਸੀ ਕਿਸੇ ਦੇ ਘਰ ਦੇ ਬਾਹਰ, ਤੁਹਾਡੇ ਘਰ ਦੇ ਬਾਹਰ ਜੀ ਹਾਂ ਕੁਝ ਕਰ ਰਹੇ ਸੀ ਜੀ ਗਲਤ ਮਲਤ ਕੁਝ?
ਪਤਾ ਨਹੀਂ ਸਰ, ਕੋਈ ਇਹਨਾਂ ਦੀ ਬਹਿਸ ਹੋਈ ਹੈ ਡੀਐਸਪੀ ਸਾਹਿਬ ਨਾਲ, ਏਸੀਪੀ ਸਾਹਿਬ ਨਾਲ, ਤੇ ਕੋਈ ਬਹਿਸ ਹੁੰਦਿਆਂ ਤੇ ਉਹਨਾਂ ਨੇ ਫਿਰ ਇਹਨਾਂ ਨੂੰ ਨਾਲ ਲੈ ਕੇ ਗਏ।
ਜੀ ਜੀ
ਮੈਨੂੰ ਉਸ ਬਾਰੇ ਕੋਈ ਜ਼ਿਆਦਾ ਅਹ, ਹੈਗਾ ਨਹੀਂ, ਨੌਲੇਜ ਹੈ ਨਹੀਂ।
ਜੀ। ਅੱਛਾ ਅੱਛਾ, ਵੀ ਆਪ ਆਪ ਦਾ ਮਨ ਕਿਉਂ ਬਣਿਆ, ਉਸ ਗੱਲ ਤੇ ਆਈਏ ਜੀ, ਆਪ ਦਾ ਮਨ।
ਆਪ ਦਾ ਮਨ ਸਰ ਉਸੇ ਜਦੋਂ ਧਰਨਾ ਹੀ ਲਾ ਦਿੱਤਾ ਇਹਨਾਂ ਨੇ, ਉਸ ਤੋਂ ਬਾਅਦ ਤੁਹਾਨੂੰ ਦੱਸ ਦਵਾਂ ਜਿਹੜੇ ਬੰਦੇ ਮੇਰੇ ਐਂਟੀ,
ਨਹੀਂ, ਧਰਨਾ ਤਾਂ ਭਾਜੀ ਬਾਅਦ ਚ ਲਾਇਆ ਨਾ ਜੀ, ਆਪ ਤਾਂ ਤੁਸੀਂ ਪਹਿਲੇ ਜੁਆਇਨ ਕਰ ਗਏ ਸੀ। ਜੀ।
ਉਹੀ ਸਰ ਕਹਿ ਰਿਹਾ ਜੀ, ਜਿਹੜੇ ਬੰਦੇ ਮੇਰੇ ਐਂਟੀ ਵੋਟਿੰਗ ਕਰ ਰਹੇ ਸੀਗੇ, ਐਂਟੀ ਜਿਹੜੇ ਕਾਂਗਰਸੀ ਲੀਡਰ ਇਹਨਾਂ ਦੇ ਜਿਹੜੇ ਮੇਰੇ ਐਂਟੀ ਚੱਲ ਰਹੇ ਸੀ, ਫਿਰ ਸਰ ਮੈਂ ਇੱਥੇ ਰਹਿ ਕੇ ਕਰਨਾ ਵੀ ਕੀ ਸੀ ਇਹਨਾਂ ਦੇ ਨਾਲ।
ਅੱਛਾ, ਮਤਲਬ ਕਾਂਗਰਸ ਹੀ ਕਾਂਗਰਸ ਨੂੰ ਹਰਾ ਰਹੀ ਸੀ, ਇਹ ਕਹਿਣਾ ਚਾਹੁੰਦੇ ਹੋ ਤੁਸੀਂ ਤੁਹਾਡੇ ਵਾਰਡ 'ਚ?
ਜੀ ਜੀ ਸਰ ਜੀ। ਜੀ ਸਰ ਜੀ।
ਤੇ ਜਿਹੜੀਆਂ ਸਤਾਰਾਂ ਸੌ ਸਤਾਰਾਂ ਵੋਟਾਂ ਤੁਸੀਂ ਲੈ ਗਏ, ਉਹ ਕਿੱਥੋਂ ਆਈਆਂ?
ਉਹ ਸਰ ਮੈਂ ਇਹਨਾਂ ਨੂੰ ਪੁੱਛਦਾ ਹਾਂ ਜੀ, ਜੀ ਇਹ ਤੇ ਕੱਲ ਕਹਿ ਗਏ ਕਿ ਪੰਜੇ ਦੇ ਕਰਕੇ ਜਿੱਤ ਗਏ ਜੀ।
ਜੀ
ਮੈਂ ਫਿਰ ਉਹੀ ਦੁਬਾਰਾ ਰਿਪੀਟ ਕਰਾਂਗਾ, ਛਿਆਲੀ ਨੰਬਰ ਵਾਰਡ ਦੇ ਵਿੱਚ ਕਿੰਨੀ ਵੋਟ ਪੈ ਗਈ ਜੀ ਇਹਨਾਂ ਨੂੰ?
ਜੀ।
ਠੀਕ ਹੈ ਜੀ, ਸਭ ਤੋਂ ਬੁਰਾ ਹਾਲ ਇਸ ਵੇਲੇ ਕਾਂਗਰਸ ਦਾ ਹੋਇਆ। ਜਿਹੜੀ ਬੀਜੇਪੀ ਪਾਰਟੀ ਦਾ ਇਸ ਵੇਲੇ ਪੰਜਾਬ ਵਿੱਚ ਕੋਈ ਵਜੂਦ ਨਹੀਂ, ਉਹ ਨੌ ਸੀਟਾਂ ਲੈ ਗਈ ਜੀ। ਤੁਸੀਂ ਉੱਥੇ ਦੇਖ ਸਕਦੇ ਹੋ ਪੈਟ ਸੀਟਾਂ ਜਿਹੜੀਆਂ ਕਾਂਗਰਸ ਦੀਆਂ ਨੇ।
ਜਲੰਧਰ ਵੈਸਟ 'ਚ ਇਹਦਾ ਮਤਲਬ ਕਾਂਗਰਸ ਕਮਜ਼ੋਰ ਹੋਈ ਹੈ, ਬੀਜੇਪੀ ਮਜ਼ਬੂਤ ਹੋ ਗਈ।
ਹਾਂਜੀ ਪੈਟ ਹਾਂਜੀ, ਪੈਟ ਸੀਟਾਂ ਜਿਹੜੀਆਂ ਜੀ ਕਾਂਗਰਸ ਦੀਆਂ ਸੀਗੀਆਂ ਉਹ ਵੀ ਹਾਰ ਗਈਆਂ। ਉਹ ਕਿਉਂ ਹਾਰੀਆਂ ਜੀ?
ਜੀ
ਕਿਉਂਕਿ ਉਹਨਾਂ ਦੇ ਪਿੱਛੇ ਕੋਈ ਖੜਨ ਵਾਲਾ ਨਹੀਂ ਸੀਗਾ। ਮੈਂ ਤੇ ਆਹੀ ਕਹਾਂ ਕੋਈ ਨਾ ਕੋਈ ਲੀਡਰ ਤੇ ਚਾਹੀਦਾ ਹੀ ਹੈ ਨਾ ਪਿੱਛੇ ਸਪੋਰਟਿੰਗ ਰੋਲ ਵਾਸਤੇ।
ਜੀ ਜੀ।
ਇਕੱਲਾ ਅਸੀਂ ਪੰਜੇ ਦਾ ਨਿਸ਼ਾਨ ਤੇ ਦਿਖਾ ਨਹੀਂ ਸਕਦੇ ਸੀ, ਸਾਨੂੰ ਇੱਕ ਫੇਸ ਵੈਲਿਊ ਵੀ ਚਾਹੀਦੀ ਸੀਗੀ ਸਾਡੇ ਮਗਰ ਤੁਰੇ ਜਿਹੜਾ ਲੋਕ ਸਮਝਦੇ ਨੇ। ਪਰ ਫਿਰ ਵੀ ਅਸੀਂ ਪੂਰਾ ਜ਼ੋਰ ਲਗਾਇਆ ਜੀ, ਸਾਡੇ ਕੰਮਾਂ ਨੂੰ ਵੋਟ ਪੈ ਗਈ। ਜਿਹੜੇ ਅਸੀਂ ਪੰਜ ਸਾਲ ਅਸੀਂ ਘਰੇ ਨਹੀਂ ਟਿਕ ਕੇ ਬੈਠੇ, ਲੋਕਾਂ ਦੀ ਸੇਵਾ ਦੇ ਵਿੱਚ ਲਗਾਏ।
ਅੱਛਾ, ਫਿਰ ਝਾੜੂ ਹਾਰਿਆ ਕਿਉਂ ਤੁਹਾਡੇ ਵਾਰਡ 'ਚ? ਤੁਹਾਡੇ ਵਾਰਡ 'ਚ ਝਾੜੂ ਹਾਰਿਆ ਕਿਉਂ?
ਕੈਂਡੀਡੇਟ ਕਰਕੇ ਜੀ, ਕੈਂਡੀਡੇਟ ਨਹੀਂ ਸੀ।
ਜੀ ਜੀ।
ਤੇ ਮੁਹੱਲੇ ਵਾਲਿਆਂ ਦੀ ਇੱਕ ਸਭ ਤੋਂ ਵੱਡੀ ਪ੍ਰੋਬਲਮ ਸੀਗੀ ਕਿ ਤੁਸੀਂ ਦੇਖਿਆ ਹੋਊਗਾ ਇੱਕ ਝਗੜਾ ਵੀ ਹੋਇਆ ਸੀ ਪਿੱਛੇ ਜੇ।
ਜੀ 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 ਜੀ।
ਉਹ ਮੇਨ ਮੁੱਦਾ ਤੇ ਉਹੀ ਸੀਗਾ, ਕਿਉਂਕਿ ਜਿਹੜਾ ਸਾਡਾ ਇੱਕ ਮੁਹੱਲਾ ਜਿਹੜਾ ਬਹੁਤ ਕੰਜਸਟਡ ਹੈ, ਉੱਥੇ ਹੀ ਵਿੱਚ ਹੀ ਇਹਨਾਂ ਨੇ ਆਪਣੇ ਟੈਂਟ ਹਾਊਸ ਦਾ ਸਮਾਨ ਸੁੱਟਿਆ ਹੋਇਆ ਵਾ, ਗੱਡੀਆਂ ਕੋਈ ਕਬਾੜ ਦੀਆਂ ਸੁੱਟੀਆਂ ਹੋਈਆਂ ਨੇ, ਉਹ ਚੱਕਦੇ ਨਹੀਂ ਉੱਥੋਂ ਦੀ, ਤੇ ਮੁਹੱਲੇ ਵਿੱਚ ਗੱਡੀ ਨਹੀਂ ਆ ਸਕਦੀ, ਕਿਉਂਕਿ ਇੱਕੋ ਹੀ ਲਿੰਕ ਰੋਡ ਪੂਰੇ ਮੁਹੱਲੇ ਤੇ ਜੁੜਦੀ ਹੈ, ਪਰ ਉਹਦੇ ਵਿੱਚ ਵੀ ਗੱਡੀ ਨਹੀਂ ਆ ਸਕਦੀ।
ਜੀ। ਜੀ। ਜੀ।
ਤੇ ਮੁਹੱਲੇ ਵਾਲਿਆਂ ਦੀ ਪਹਿਲੀ ਡਿਮਾਂਡ ਆਈ ਸੀਗੀ ਕਿ ਅਸੀਂ ਤੁਹਾਡੇ ਨਾਲ ਤੁਰਦੇ ਤਾਂ ਪਏ ਹਾਂ, ਪਰ ਪਹਿਲਾ ਕੰਮ ਜਿਹੜਾ ਜੀ ਇਹ ਜ਼ਰੂਰ ਕਰਵਾਇਓ। ਪਰ ਜਦੋਂ ਉਹਨਾਂ ਦੀ ਹਾਰ ਤੋਂ ਬਾਅਦ ਉਹ ਇੰਨਾ ਕੁ ਬੌਖਲਾ ਗਏ ਕਿ ਉਹਨਾਂ ਨੇ ਲੋਕਾਂ ਨੂੰ ਗਾਲਾਂ ਹੀ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਜੀ।
ਤੇ ਉਹਦੇ ਨਾਲ ਫਿਰ ਸਾਡੇ ਕੋਲ ਕੰਪਲੇਂਟ ਆਈ ਕਿ ਸਾਨੂੰ ਜੀ ਗਾਲਾਂ ਕੱਢ ਰਹੇ ਨੇ, ਦੇਖੋ ਆ ਕੇ। ਜੇ ਕੋਈ ਸਾਡੇ ਕੋਲ ਇੱਕ ਆਟੋ ਸੀ ਵਿਚਾਰਾ, ਉਹ ਸਾਡਾ ਸਪੋਰਟਰ ਸੀਗਾ, ਉਹ ਲੋਕਾਂ ਨੂੰ ਆਪਣੇ ਆਟੋ ਦੇ ਵਿੱਚ ਬਿਠਾ ਬਿਠਾ ਕੇ ਵੋਟਾਂ ਪਵਾ ਰਿਹਾ ਸੀਗਾ, ਉਹ ਸਾਡੀ ਸਪੋਰਟ ਤੇ ਉਤਰਿਆ ਪਿਆ ਸੀ ਗਰੀਬ ਬੰਦਾ।
ਜੀ। ਜੀ।
ਉਹਨਾਂ ਨੂੰ ਵੀ ਇਹਨਾਂ ਨੇ ਗਾਲਾਂ ਕੱਢੀਆਂ ਕਿ ਤੂੰ ਉਹਨਾਂ ਦੀ ਸਪੋਰਟ ਕਿਉਂ ਕਰ ਰਿਹਾ, ਤੂੰ ਬੀਰੇ ਦੀ ਸਪੋਰਟ ਕਿਉਂ ਕਰ ਰਿਹਾ।
ਜੀ। ਜੀ।
ਤੇ
ਸੋ ਇਸ ਕਰਕੇ ਤੁਸੀਂ ਆਪਾਂ ਕਹਿ ਸਕਦੇ ਤਾਂ ਤੁਸੀਂ aap join ਕੀਤੀ, ਕਿਤੇ ਆਪ ਦੇ ਪ੍ਰਭਾਵ 'ਚੋਂ ਤੁਹਾਡੀ ਇਹ ਮੁਹੱਲੇ ਦੀ ਮਸਲਾ ਤੁਹਾਡਾ ਹੱਲ ਨਾ ਹੁੰਦਾ ਸ਼ਾਇਦ।
ਨਹੀਂ ਜੀ ਨਹੀਂ, ਮਸਲਾ ਤੇ ਹੱਲ ਹੋ ਹੀ ਗਿਆ ਜੀ ਉਸੇ ਦਿਨ।
ਕੌਨਫੀਡੈਂਸ ਲੈਵਲ ਬਹੁਤ ਹੈ ਤੁਹਾਡੇ 'ਚ।
ਮਸਲਾ ਤੇ ਕੌਨਫੀਡੈਂਟ ਹੋਣਾ ਹੀ ਆ ਜੀ।
ਜੀ।
ਜੇ ਅਸੀਂ ਸਰਕਾਰ ਦੇ ਵਿਰੁੱਧ ਖੜੇ ਸੀ ਤਾਂ ਬਿਲਕੁਲ ਡਟ ਕੇ ਖੜੇ ਸੀਗੇ ਜੀ।
ਤੇ ਹੁਣ ਸਰਕਾਰ ਦੇ ਨਾਲ ਖੜੇ ਹੋ, ਹੁਣ ਵੀ ਡਟ ਕੇ ਖੜੇ ਹੋ ਫਿਰ?
ਫਿਰ ਡਟ ਕੇ ਖੜਾ ਹੋਣਾ ਪਏਗਾ ਜੀ, ਜੇ ਕੋਈ ਕਿਸੇ ਨੇ ਬਾਂਹ ਨਹੀਂ ਫੜੀ ਤੇ ਫਿਰ ਜਿਹੜਾ ਨਾਲ ਖੜੇ ਹੋਏਗਾ ਤੇ ਉਹਦੇ ਨਾਲ ਤਾਂ ਡਟ ਕੇ ਖੜੇ ਹੋਣਾ ਹੀ ਪੜੇਗਾ।
ਪਰ ਜਿੰਨੀ ਤੁਹਾਡੇ ਕੋਲ ਮਸ਼ੀਨਰੀ ਹੈ, ਜਿਸ ਤਰੀਕੇ ਦੇ ਕੰਮ ਤੁਸੀਂ ਕੀਤੇ ਨੇ, ਤੁਸੀਂ ਦਾਅਵਾ ਕਰ ਰਹੇ ਹੋ, ਉਸ ਹਿਸਾਬ ਨਾਲ ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਕਿਸੇ ਹੋਰ ਇਨਫਰਾਸਟ੍ਰਕਚਰ ਦੀ ਜ਼ਰੂਰਤ ਹੈ ਜੀ। ਸਾਰੇ ਕੰਮ ਤਾਂ ਤੁਸੀਂ ਆਪ ਹੀ ਕਰਾ ਲੈਂਦੇ ਹੋ ਇਸ ਹਿਸਾਬ ਨਾਲ।
ਇਨਫਰਾਸਟ੍ਰਕਚਰ ਦੀ ਸਰ ਜ਼ਰੂਰਤ ਹੈ, ਜੇ ਕੋਈ ਸੜਕਾਂ ਪਾਸ ਕਰਾਉਣੀਆਂ ਉਹ ਤੇ ਮੈਂ ਆਪ ਪਵਾ ਨਹੀਂ ਸਕਦਾ ਸਰ, ਇੰਨਾ ਤੇ ਸਰਮਾਇਆ ਨਹੀਂ ਹੈਗਾ।
ਜੀ। ਤੇ ਤੁਹਾਨੂੰ ਫਾਇਦਾ ਹੋਊਗਾ ਸਰਕਾਰ 'ਚ ਜਾਣ ਦਾ?
ਤੇ ਅਹ, ਜਿੱਥੇ ਤੱਕ ਇਹ ਉਮੀਦ ਹੈਗੀ ਆ ਜੀ, ਤੇ ਪਹਿਲ ਦੇ ਆਧਾਰ ਤੇ ਕੰਮ ਤੇ ਕਰਾਵਾਂਗੇ।
ਜੀ।
ਤੇ ਜੇ ਕੋਈ
ਚਲੋ ਇੱਕ ਜਿਹੜਾ ਵਾ ਇੱਕ ਉਹ ਸਵਾਲ ਠੀਕ ਹੈ, ਬੇਸ਼ੱਕ ਇੱਦਾਂ ਦੀ ਗੱਲ ਕੋਈ ਹੋਵੇ ਜਾਂ ਨਾ ਹੋਵੇ, ਸਾਡਾ ਫਰਜ਼ ਹੈ ਪੁੱਛਣਾ, ਕਿਉਂਕਿ ਲੋਕਾਂ ਨੂੰ ਅਕਸਰ ਇਹ ਲੱਗਦਾ ਵਾ ਉਹ ਕਿ ਜਦੋਂ ਵੀ ਕੋਈ ਬੰਦਾ ਪਾਲਾ ਬਦਲਦਾ, ਔਰ ਖਾਸ ਕਰ ਇੰਨੀ ਜਲਦੀ ਬਦਲਦਾ, ਉਹਦੇ ਪਿੱਛੇ ਕੋਈ ਪੈਸਿਆਂ ਦਾ ਲੈਣ ਦੇਣ ਹੋਇਆ ਹੁੰਦਾ। ਕੀ ਤੁਹਾਨੂੰ ਕੋਈ ਆਫਰ ਹੋਈ, ਕੀ ਤੁਹਾਡੇ ਤੇ ਕੋਈ ਦਬਾਅ ਪਿਆ, ਕੀ ਤੁਹਾਨੂੰ ਕਿਸੇ ਨੇ ਪੈਸੇ ਦਿੱਤੇ, ਕੁਛ ਇੱਦਾਂ ਦੀ ਗੱਲ ਹੋਈ ਹੈ? ਤੇ ਮੈਂ ਹਾਲਾਂਕਿ ਮੈਨੂੰ ਪਤਾ ਦਾ ਜਵਾਬ ਨਾ ਜੀ ਹੋਏਗਾ, ਪਰ ਫਿਰ ਵੀ ਥੋੜਾ ਕਲੀਅਰ ਕਰ ਦਿਓ।
ਜੇ ਸਰ ਜੇ ਸਰ ਪੈਸਿਆਂ ਵਾਲੀ ਗੱਲ ਹੋਈ ਹੁੰਦੀ ਤੇ ਮੈਂ ਆਪਣੇ ਮੁਹੱਲੇ ਵਾਸ ਜਿਹੜੇ ਹੈਗੇ ਆ ਮੁਹੱਲੇ ਵਾਲੇ, ਮੈਂ ਕਿਉਂ ਸੱਦਾ ਉਹਨਾਂ ਨੂੰ ਸਵੇਰੇ ਸੱਤ ਵਜੇ, ਮੈਂ ਬਿਠਾ ਕੇ ਕਿਉਂ ਮੀਟਿੰਗ ਕਰਦਾ ਸਾਰਿਆਂ ਨਾਲ ਕਿ ਮੈਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ।
ਜੀ। ਜੀ। ਜੀ।
ਤੇ ਉਹਨਾਂ ਦਾ ਵੀ ਇੱਕੋ ਹੀ ਸੀ ਕਿ ਵਿਕਾਸ ਕਰਾਉਣਾ ਹੈ ਜੀ, ਵਿਕਾਸ ਜੇ ਹੋਏਗਾ ਤੇ ਪਾਰਟੀ ਦੇ ਵਿੱਚ ਰਹਿ ਕੇ ਹੋਏਗਾ ਜਿਹਦੀ ਇਸ ਵੇਲੇ ਸਰਕਾਰ ਚੱਲ ਰਹੀ ਹੈ।
ਜੀ।
ਤੇ ਫਿਰ ਅਸੀਂ ਵੀ ਅਸੀਂ ਵੀ ਉਹੀ ਸੋਚਿਆ ਕਿ ਜੋ ਮੁਹੱਲੇ ਵਾਲਿਆਂ ਦਾ ਜਿਹੜਾ ਹੈਗਾ ਆ ਡਿਸੀਜਨ ਆ, ਅਸੀਂ ਉਹਦੇ ਨਾਲ ਹੀ ਚੱਲਾਂਗੇ। ਜੇ ਮੈਨੂੰ ਇਕੱਲਾ ਫਾਇਦਾ ਹੁੰਦਾ ਹੁੰਦਾ ਜੀ, ਮੈਨੂੰ ਜੇ ਕੋਈ ਪੈਸਿਆਂ ਦੀ ਆਫਰ ਹੋਈ ਹੁੰਦੀ, ਮੈਂ ਪੁੱਛਣਾ ਹੀ ਕਿਉਂ ਸੀਗਾ, ਮੈਨੂੰ ਨਿਕਲ ਜਾਣਾ ਚਾਹੀਦਾ ਹੈਗਾ।
ਜੀ। ਸੋ ਚਲੋ ਜਾਂਦੇ ਜਾਂਦੇ ਇਹ ਦੱਸ ਦਿਓ ਜੀ, ਜਲੰਧਰ ਦਾ ਮੇਅਰ ਕਿਹਨੂੰ ਦੇਖਣਾ ਚਾਹੁੰਦੇ ਹੋ?
<laughs> ਜਿਹਨੂੰ ਪਾਰਟੀ ਬਣਾ ਦੇਗੇ ਜੀ।
ਮਤਲਬ ਅਚਾਨਕ ਹਿਰਦੇ ਪਰਿਵਰਤਨ ਤੁਹਾਡਾ ਕੋਈ ਜ਼ਿਆਦਾ ਨਹੀਂ ਹੋ ਗਿਆ? ਇੰਨੀ ਜਲਦੀ ਇੰਨੀ ਅਟੈਚਮੈਂਟ, ਪਾਰਟੀ ਪਾਰਟੀ ਹੋ ਰਹੀ ਹੈ ਇਸ ਟਾਈਮ।
ਚਲਾਕ ਤਾਂ ਸਰ ਤੁਸੀਂ ਵੀ ਬਹੁਤ ਹੋ, ਮੂੰਹੋਂ ਮੇਰੇ ਗੱਲ ਕਢਵਾਉਣੀ ਚਾਹੁੰਦੇ ਹੋ, ਪਰ ਚਲੋ ਤੁਸੀਂ ਸਾਰਿਆਂ ਦੇ।
ਤੇ ਕੱਢ ਦਿਓ ਫਿਰ, ਜੇ ਤੁਸੀਂ ਇੰਨਾ ਸਮਝ ਹੀ ਗਏ ਤੇ ਕੱਢ ਦਿਓ।
ਨਹੀਂ ਨਹੀਂ ਨਹੀਂ, ਜਿਹੜਾ ਆਪਣਾ ਹੋਵੇ ਜੀ, ਮੈਂ ਉਹਨਾਂ ਉਹਨਾਂ ਨੂੰ ਕਹੂੰਗਾ।
ਹੈਗੀ ਕੋਈ ਗੱਲ? ਕੋਈ ਗੱਲ ਹੈਗੀ ਹੈ ਤਾਂ ਮਤਲਬ ਕੋਈ ਗੱਲ ਹੈਗੀ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਗੱਲ ਕੱਢਣੀ ਚਾਹੁੰਦੇ ਹੋ। ਕਹਿ ਦਿਓ ਭਾਜੀ, ਕਹਿ ਦਿਓ, ਪਲੇਟਫਾਰਮ ਮਿਲਿਆ ਕਹਿ ਦਿਓ, ਜਿਹਨੂੰ ਬਣਾਉਣਾ ਚਾਹੁੰਦੇ ਹੋ ਉਹਦਾ ਨਾਂ ਲੈ ਦਿਓ।
ਨਹੀਂ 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 ਨਹੀਂ, ਮੇਰੇ ਵੱਲੋਂ ਤਾਂ ਜੀ ਮੈਂ ਐਵੇਂ ਹੀ ਕਹਿ ਦਵਾਂ ਕਿ ਮੇਰੇ ਹਿਸਾਬ ਨਾਲ ਤੇ ਜਿਹੜਾ ਬੰਦਾ ਕੰਮ ਕਰ ਰਿਹਾ ਜਾਂ ਜਿਹੜਾ ਬੰਦਾ ਬਹੁਤ ਜ਼ਿਆਦਾ ਇਸ ਵੇਲੇ ਹਾਈਲਾਈਟ ਹੋਇਆ ਹੋਵੇ, ਉਹਨੂੰ ਬਣਾ ਦਿਓ।
ਕੰਮ ਕਿਹੜਾ ਕੰਮ? ਮਤਲਬ ਕੌਂਸਲਰ ਜੁਆਇਨਿੰਗ ਕਰਾ ਰਿਹਾ ਜਾਂ ਕੋਈ ਹੋਰ ਕੰਮ, ਕੋਈ ਡਿਵੈਲਪਮੈਂਟ ਕਰ ਰਿਹਾ, ਕਿਹੜਾ ਕੰਮ?
ਡਿਵੈਲਪਮੈਂਟ ਵੱਲੋਂ ਜੀ, ਡਿਵੈਲਪਮੈਂਟ ਵੱਲੋਂ ਲਾ ਲਓ ਤੁਸੀਂ ਤੇ ਲਾ ਲਓ ਤੁਸੀਂ ਜਿਹੜਾ ਬਹੁਤ ਹੀ ਮਤਾਂ ਨਾਲ, ਭਾਰੀ ਮਤਾਂ ਨਾਲ ਜਿੱਤਿਆ ਉਹਨੂੰ ਜਿਤਾ ਦਿਓ, ਉਹਨਾਂ ਨੂੰ ਬਣਾ ਦਿਓ। ਮੈਂ ਤਾਂ ਆਹੀ ਕਹਾਂਗਾ।
ਚਲੋ ਇਸ਼ਾਰਾ ਤੁਹਾਡਾ ਸਮਝ ਗਿਆ ਵਾਂ, ਪਰ ਇੱਕ ਇਹ ਵੀ ਗੱਲ ਦੱਸ ਦਿਓ ਕਿ ਪਾਰਟੀ ਦਾ ਵਲੰਟੀਅਰ ਹੋਣਾ ਚਾਹੀਦਾ ਕਿ ਬਾਹਰੋਂ ਆਇਆ ਹੋਣਾ ਚਾਹੀਦਾ?
ਭਾਜੀ ਵਲੰਟੀਅਰ ਮੈਂ ਤਾਂ ਕਹਿੰਦਾ ਪਹਿਲੇ ਵੀ ਵਲੰਟੀਅਰ ਦੀ ਸੁਣੀ ਜਾਂਦੀ ਸੀ, ਪਰ ਬੰਦਾ ਉਹ ਹੋਵੇ ਜਿਹੜਾ ਉਹ ਕੁਰਸੀ ਨੂੰ ਸੰਭਾਲ ਸਕੇ। ਐ ਨਾ ਹੋਵੇ ਕਿ ਕੋਈ ਉਹ ਬੰਦਾ ਬਿਠਾ ਦਈਏ ਜਿਹੜਾ ਸੰਭਾਲ ਨਾ ਹੋਵੇ ਤੋਂ।
ਜੀ ਚਲੋ, ਮੈਂ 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 ਤੁਹਾਡੀ ਭਾਵਨਾਵਾਂ ਸਮਝਦਾ ਕਿ ਤੁਸੀਂ ਕਹਿਣਾ ਚਾਹ ਰਹੇ ਹੋ ਤਜਰਬੇਕਾਰ ਨੂੰ ਬਣਾਉਣਾ ਚਾਹੀਦਾ। ਸੋ ਕੁੱਲ ਮਿਲਾ ਕੇ ਜੀ ਇੱਕ ਗੱਲ, ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਸਿਰਫ ਇੰਨਾ ਸੀਗਾ ਕਿ ਨੈਗੇਟਿਵ ਵੀਡੀਓਜ਼ ਬਹੁਤ ਚੱਲ ਰਹੀਆਂ ਸੀਗਾ, ਕੋਈ ਕਹਿੰਦਾ ਯਾਰ ਮੇਰੇ ਤਿਤਲੀਆਂ ਵਰਗੇ ਇੱਧਰ ਦੀ ਉੱਧਰ ਚੱਲ ਗਏ ਨੇ, ਪਰ ਇਹ ਗੱਲ ਦਾ ਜਵਾਬ ਆਪਾਂ ਲੈਣਾ ਚਾਹੁੰਦੇ ਸੀ ਕਿ ਆਖਰਕਾਰ ਇੱਧਰ ਦੀ ਉੱਧਰ ਹੋਏ ਕਿਉਂ ਹੈ, ਕਿਉਂਕਿ ਕੋਈ ਕਹਿੰਦਾ ਦੀ ਪੈਸੇ ਲੈ ਲਏ, ਕੋਈ ਕਹਿੰਦਾ ਦੀ ਕੁਝ ਹੋਰ ਵਜ੍ਹਾ। ਸੋ ਇਹ ਸਾਰੀਆਂ ਵਜ੍ਹਾ ਤੁਸੀਂ ਦੱਸੀਆਂ ਔਰ ਉਮੀਦ ਕਰਦੇ ਹਾਂ ਜੀ ਜਨਤਾ ਤੁਹਾਡੇ ਜਿਹੜੇ ਕਹੇ ਦੇ ਉੱਤੇ ਤੁਹਾਡੇ ਦੇ ਨਾਲ ਖੜੀ ਰਹੇਗੀ, ਕਿਉਂਕਿ ਜਿਵੇਂ ਕਿ ਤੁਸੀਂ ਦਾਅਵਾ ਕਰ ਰਹੇ ਹੋ ਕਿ ਤੁਸੀਂ ਆਪਣੇ ਵੋਟਰਾਂ ਨੂੰ ਪੁੱਛ ਕੇ ਗਏ ਹੋ, ਇਸ ਕਰਕੇ ਤੁਹਾਨੂੰ ਇਸ ਗੱਲ ਦਾ ਕੋਈ ਦਬਾਅ ਨਹੀਂ ਹੈ, ਜਿਹੜਾ ਮਰਜ਼ੀ ਜੋ ਮਰਜ਼ੀ ਕਵੇ ਕਿ ਤੁਸੀਂ ਦਲ ਬਦਲ ਗਏ ਹੋ, ਤੁਸੀਂ ਪੈਸੇ ਲੈ ਲਏ ਜਾਂ ਤੁਸੀਂ ਇਹ ਲੈ ਲਏ। ਫਰਕ ਪੈਂਦਾ ਜੀ ਤੁਹਾਨੂੰ ਜਦੋਂ ਕੋਈ ਕਹਿੰਦਾ ਪੈਸੇ ਲੈ ਲਏ?
ਬਿਲਕੁਲ ਜੀ, ਮੈਨੂੰ ਮੈਨੂੰ ਜੀ ਕਈ
ਹੋ ਸਕਦਾ ਇਸ ਵੀਡੀਓ ਦੇ ਥੱਲੇ ਵੀ ਬਹੁਤ ਲੋਕ ਕਮੈਂਟ ਕਰਨ ਕਿ ਤੁਸੀਂ ਪੈਸੇ ਲੈ ਲਏ, ਤੁਹਾਨੂੰ ਫਰਕ ਪੈਂਦਾ ਜੀ ਕੋਈ ਇਸ ਗੱਲ ਨਾਲ?
ਕਰੀ ਜਾਂਦੇ ਸਰ, ਮੈਨੂੰ ਮੈਨੂੰ ਮਸ਼ਹੂਰ ਹੀ ਕਰਨਗੇ ਜੀ, ਧਰਨਾ ਲਾਇਆ ਤੇ ਮੈਨੂੰ ਮਸ਼ਹੂਰ ਕਰਤਾ। ਸ਼ਾਇਦ ਤੁਹਾਡੇ ਕੈਨੇਡਾ ਦੀਆਂ ਵੀ ਲਾਈਵ ਵੀਡੀਓਜ਼ ਵਿੱਚ ਮੈਂ ਹੀ ਚੱਲ ਰਿਹਾ ਇਸ ਵੇਲੇ ਅਮਰੀਕਾ, ਤੇ ਮੈਨੂੰ ਮਸ਼ਹੂਰ ਹੀ ਕਰਨਗੇ।
ਜੀ ਜੀ
ਪਰ ਮੈਂ ਤਾਂ ਇੱਕੋ ਹੀ ਗੱਲ ਕਹਾਂ, ਜੇ ਮੈਨੂੰ ਮਿਲਦੇ ਹੁੰਦੇ ਤੇ ਮੈਂ ਆਪਣੇ ਮੁਹੱਲੇ ਵਾਲਿਆਂ ਨਾਲ ਕਿਉਂ ਮੀਟਿੰਗ ਕਰਦਾ, ਮੈਂ ਕਿਉਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਂਦਾ ਕਿ ਮੈਨੂੰ ਮੈਂ ਜੁਆਇਨਿੰਗ ਕਰਨੀ ਹੈ, ਮੇਰੇ ਨਾਲ ਜੇ ਤੁਸੀਂ ਮਿਲ ਜਾਓ।
ਤੇ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਤਾ, ਤੁਹਾਡੇ ਪੁਰਾਣੇ ਸੱਜਣ ਸੀ ਬੇਰੀ ਸਾਹਿਬ, ਚਾਹ ਚੂਹ ਪਿਲਾ ਦੇਣੀ ਸੀ ਯਾਰ।
ਮੈਂ ਤੇ ਬਹੁਤ ਕਿਹਾ ਜੀ, ਮੈਂ ਚਾਹ ਪਿਲਾ ਦੇ, ਪੁਲਿਸ ਵਾਲਿਆਂ ਨੇ ਚਾਹ ਪੀਤੀ, ਉਹਨਾਂ ਨੇ ਪੀਤੀ, ਉਹਨਾਂ ਦਾ ਕੰਮ ਤੇ ਸਿਰਫ ਨਾਅਰੇਬਾਜ਼ੀ ਦਾ ਸੀ ਉਸ ਟਾਈਮ ਤੇ।
ਜੀ। ਅੱਛਾ, ਮਤਲਬ ਉਹ ਤੇ ਸਿਰਫ ਤੁਹਾਡੇ ਦੁਆਲੇ ਹੋਣੀ ਆਏ ਸੀ।
ਸਿੱਧੇ ਹੀ ਡਾਇਰੈਕਟਲੀ ਆਈ, ਚਲੋ
ਜੀ ਚਲੋ, ਕੀ ਕਹਿਣਾ ਚਾਹੁੰਦੇ ਹੋ ਜੀ ਕਾਂਗਰਸੀਆਂ ਨੂੰ?
ਕਹਿ ਸਕਦੇ ਹਾਂ ਕਿ ਦੁਆਲੇ।
ਕਾਂਗਰਸੀਆਂ ਨੂੰ ਜਿਹੜੇ ਕਾਂਗਰਸੀ ਜਿੱਦਾਂ ਇਕੱਠੇ ਹੋ ਕੇ ਆਏ ਸੀ, ਉਹਨਾਂ ਨੂੰ ਕੁਝ ਕਹਿਣਾ, ਮੈਸੇਜ ਦੇਣਾ ਚਾਹੋਗੇ? ਇੱਕ ਲਾਈਨ 'ਚ ਮੈਸੇਜ ਦੇ ਦਿਓ ਕਿ ਤੁਸੀਂ ਕਾਂਗਰਸ ਕਿਉਂ ਛੱਡੀ, ਤਾਂ ਕਿ ਉਹਨਾਂ ਨੂੰ ਵੀ ਸ਼ਾਇਦ ਸਮਝ ਆ ਜਾਵੇ ਗੱਲ ਕਿ ਭਾਈ ਹਰ ਗੱਲ ਦੇ ਪਿੱਛੇ ਦੀ ਵਜ੍ਹਾ ਪੈਸੇ ਨਹੀਂ ਹੁੰਦੇ, ਕੁਝ ਹੋਰ ਵੀ ਹੋ ਸਕਦੀ ਹੈ।
ਮੈਂ ਨਹੀਂ, ਮੈਂ ਤਾਂ ਇਹੀ ਕਹਿਣਾ ਸਰ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜਿਹੜੇ ਵੀ ਮੇਰੇ ਨਾਲ ਉਹ ਇਲੈਕਸ਼ਨਾਂ ਦੇ ਵਿੱਚ ਹੋਇਆ, ਜਦੋਂ ਮੈਂ ਆਪਣੇ ਕਾਂਗਰਸੀ ਵਰਕਰ ਦੇ ਉੱਤੇ ਸਪੋਰਟ ਵਾਸਤੇ ਮੈਂ ਨਿਕਲਿਆ ਸੀਗਾ, ਪਰ ਉਹੀ ਮੇਰੇ ਲੱਤਾਂ ਖਿੱਚਣ ਲੱਗ ਪਏ ਪਿੱਛੇ। ਇੱਕ ਮੀਟਿੰਗ ਕੀਤੀ ਗਈ ਜਿਹਦੇ ਵਿੱਚ ਪੱਚੀ ਤੋਂ ਤੀਹ ਬੰਦੇ ਮੇਰੇ ਮੁਹੱਲੇ ਦੇ ਬਿਠਾਏ ਗਏ, ਉਹਦੇ ਵਿੱਚ ਇਹਨਾਂ ਨੇ ਸ਼ਰੇਆਮ ਕਿਹਾ ਕਿ ਝਾੜੂ ਨੂੰ ਵੋਟਾਂ ਪਾ ਦਿਓ। ਤੇ ਚਲੋ ਜੇ ਉਹਨਾਂ ਦਾ ਵਿਚਾਰ ਝਾੜੂ ਵੱਲ ਹੀ ਸੀ, ਮੈਂ ਝਾੜੂ ਵੱਲ ਚੱਲ ਗਿਆ, ਹੁਣ ਕਿਉਂ ਦੁੱਖ ਲੱਗਿਆ ਇਹਨਾਂ ਨੂੰ?
ਜੀ
ਮੈਂ ਆਹੀ ਕਹਿਣਾ ਚਾਹੁੰਦਾ ਬਸ ਕਿ ਜੇ ਤੁਸੀਂ ਪਹਿਲੇ ਹੀ ਝਾੜੂ ਨੂੰ ਵੋਟਾਂ ਪਵਾ ਰਹੇ ਸੀ ਤੇ ਹੁਣ ਧਰਨਾ ਲਾਉਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਸੀ ਤੁਹਾਡਾ ਆਉਣ ਤੇ।
ਜੀ ਜੀ ਸੋ ਸਾਡੇ ਨਾਲ ਜੁੜੇ ਰਹਿਣ ਵਾਸਤੇ ਬਹੁਤ ਬਹੁਤ ਧੰਨਵਾਦ ਅਮਨ ਜੀ।
ਜੀ,
ਤੁਸੀਂ ਜਿਹੜੇ ਜਵਾਬ ਦਿੱਤੇ, ਉਮੀਦ ਕਰਦੇ ਹਾਂ ਕਿ ਤੁਹਾਡਾ ਪੱਖ ਪੂਰੀ ਤਰ੍ਹਾਂ ਰੱਖਿਆ ਗਿਆ ਹੈ ਔਰ DAINIKMAIL PUNJABI TV ਦਾ ਇਹੀ ਮਕਸਦ ਰਹਿੰਦਾ ਕਿ ਹਮੇਸ਼ਾ ਸਭ ਦਾ ਪੱਖ ਵੀ ਦਿਖਾਣਾ, ਕਿਉਂਕਿ ਨਿਰਪੱਖ ਪੱਤਰਕਾਰੀ ਅਸੀਂ ਕਰਦੇ ਹਾਂ ਔਰ ਜੇਕਰ ਕੋਈ ਹੋਰ ਵੀ ਇਸ ਮਸਲੇ ਤੇ ਆਪਣਾ ਪੱਖ ਰੱਖਣਾ ਚਾਹੁੰਦਾ, ਸਾਡੇ ਨਾਲ ਸੰਪਰਕ ਕਰ ਸਕਦਾ। ਸਾਡੇ ਨਾਲ ਜੁੜੇ ਰਹਿਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
Thank you sir.